ਮੇਰਾ ਪੁੱਤ ਤੂੰ ਨਹੀਂ ਰੋਣਾ।
ਆ ਵੀ ਰਾਜਾ।
ਹੋਰ ਮੇਰਾ ਵੀਰ ਆਏ ਚਾਚੇ ਦਾ ਯਾਰ ਆਪਾ ਫੋਟੋ ਲਾ ਲਓ। ਇਹ ਆ ਤਾਂ
ਭੈਣੇ, ਕੀ ਲੱਗਦੇ ਨੇ ਤੁਹਾਡੇ?
ਪਾਪਾ ਮੇਰੇ।
ਪਾਪਾ ਵਾ?
ਗਲਾਸ ਇੱਕ ਚਾਹ ਮੰਗਾ ਯਾਰ ਵੱਡੇ ਵੀਰ।
ਹਾਂਜੀ।
ਤੇ ਕਦੋਂ ਦੇ ਗਏ ਘਰੋਂ?
ਪੰਜ ਮਹੀਨੇ ਹੋ ਗਏ ਵੀਰੇ।
ਅੱਛਾ, ਪੰਜ ਮਹੀਨੇ ਹੋ ਗਏ ਆ।
ਹਾਂਜੀ।
ਅੱਜ ਫਿਰ ਵੇਖ ਕੇ ਕਿਦਾਂ ਦਾ ਲੱਗਾ?
ਬਹੁਤ ਚੰਗਾ, ਅਸੀਂ ਬਹੁਤ ਧੰਨਵਾਦ ਹੈ ਤੁਹਾਡੀ ਸੰਸਥਾ ਦੇ ਕਿ ਤੁਸੀਂ ਮੇਰੇ ਪਾਪਾ ਨੂੰ ਸਹੀ ਸਲਾਮਤ ਸਾਨੂੰ ਦਿੱਤਾ ਹੈ।
ਅਰੇ ਬਹਿ ਜਾਓ,
ਰੱਬ ਤੁਹਾਨੂੰ ਬਹੁਤ ਬਰਕਤ ਦੇਵੇ।
ਬਹਿ ਜਾਓ।
ਇਹ ਬਾਬੇ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਵੱਡੇ ਵੀਰ ਦਾ। ਇੱਕ ਐ ਤਾਂ ਉਹ ਦਾ ਤੇ ਉਹ ਮੇਰੇ ਸਾਰੇ ਤੋਂ ਵੱਡੇ ਵੀਰ ਆ।
ਹਾਂ,
ਆ ਜਿਹੜੇ ਹਾਂਜੀ
ਤੇ ਕਿੱਦਾਂ ਭੈਣੇ ਗੁੰਮ ਕਦ- ਕਦੋਂ ਹੋਏ ਘਰੋਂ?
ਅਹ ਵੀਰੇ ਪਤਾ ਕਿ ਮੰਮਾ ਦੇ ਲੱਗੀ ਹੋਈ ਸੱਟ, ਪਸਲੀ ਦੀ ਹੱਡੀ ਟੁੱਟ ਗਈ ਸੀਗੀ ਤੇ ਆਪਾਂ ਦੋਨੇ ਬ੍ਰਦਰ ਸਿਸਟਰ ਹੀ ਆ, ਪਾਪਾ।
ਅੱਛਾ, ਇਹ ਬ੍ਰਦਰ ਤੁਹਾਡੇ। ਆ ਜਾਓ ਵੀਰੇ, ਇੱਧਰਲੀ ਸਾਈਡ ਆ ਜਾਓ, ਇੱਥੇ ਆ ਜਾਓ,
ਹਾਂਜੀ, ਮੇਰੇ ਤੋਂ ਛੋਟੇ।
ਉਹ ਮੇਰੀ
ਇੱਥੇ ਆ ਜਾਓ,
ਇੱਥੇ ਆ ਜਾ।
ਵੱਡੀ ਭੈਣ ਆ
ਆ ਜਾਓ, ਇੱਥੇ ਆ ਜਾਓ।
ਤੇ ਮੰਮਾ ਦੇ ਅਸੀਂ ਹੋਸਪਿਟਲ ਸੀਗੇ ਤੇ ਇੱਕ ਘਰੋਂ ਚਲ ਗਏ ਸੀਗੇ। ਇਹਨਾਂ ਨੂੰ ਮੈਂਟਲ ਸਟ੍ਰੈਸ ਪ੍ਰੋਬਲਮ ਹੈ, ਇਹਨਾਂ ਦੀ ਜਿਹੜੀ ਦਵਾਈ ਹੈ ਮੈਂਟਲ ਹੋਸਪਿਟਲ ਅੰਮ੍ਰਿਤਸਰ ਤੋਂ ਚੱਲ ਰਹੀ ਸੀਗੀ ਤੇ ਆਪਣੇ ਆਪ ਹੀ ਘਰੋਂ ਚਲੇ ਗਏ।
ਚੱਲਦੀ।
ਕਾਫੀ ਵਾਰ ਅਸੀਂ ਮਤਲਬ ਕਾਫੀ ਵਾਰ ਅਸੀਂ ਲੱਭ ਕੇ ਪੁਲਿਸ ਕੰਪਲੇਨ ਵੀ ਕੀਤੀ ਹੋਈ ਸੀਗੀ ਔਰ ਨਿਊਜ਼ 'ਚ ਵੀ ਦਿੱਤਾ ਸੀਗਾ ਲੋਕਲ।
ਮਤਲਬ ਕਾਫੀ ਵਾਰੀ ਘਰੋਂ ਚਲ ਜਾਂਦੇ ਸੀਗੇ।
ਹਾਂ, ਚੱਲ ਜਾਂਦੇ ਚੱਲ ਜਾਂਦੇ।
ਹਾਂਜੀ, ਕਾਫੀ ਵਾਰ ਚਲ ਜਾਂਦੇ ਸੀਗੇ, ਪਰ ਆ ਜਾਂਦੇ ਸੀਗੇ, ਪਰ ਇੰਨੇ ਮੰਥ ਕਦੇ ਵੀ ਸਾਡੇ ਤੋਂ ਦੂਰ ਨਹੀਂ ਰਹੇ ਹੈਗੇ।
ਅਸੀਂ ਲੱਭ ਲੈਂਦੇ ਹੁੰਦੇ ਸੀ।
ਤੇ ਆਏ ਕਿੱਥੋਂ ਤੁਸੀਂ?
ਅਸੀਂ ਅਹ, ਮਾਧੋਪੁਰ ਤੋਂ।
ਮਾਧੋ।
ਮਾਧੋਪੁਰ ਲੱਗਾ।
ਮਾਧੋਪੁਰ ਕਿੱਥੇ ਕੁ ਪੈਂਦਾ ਇਹ?
ਮਾਧੋਪੁਰ ਦੇ ਉਰਲੇ ਪਾਸੇ ਆ ਵੀ ਮਕਾਨ ਆ।
ਜੰਮੂ ਰੋਡ ਤੇ ਮਾਧੋਪੁਰ।
ਇਹਨੂੰ ਭੈਣੇ ਮੈਂ ਸਭ ਕੁਝ ਇਹ ਦੱਸਦਾ ਸੀਗਾ।
ਹਾਂਜੀ।
ਜਦੋਂ ਇਹਨੂੰ ਮੈਂ ਪੁੱਛਦਾ ਸੀ ਨਾ ਵੀ ਤੇਰਾ ਪਿੰਡ ਕਿਹੜਾ ਵਾ, ਉਦੋਂ ਨਹੀਂ ਸੀ ਬੋਲਦਾ।
ਹਾਂਜੀ।
ਕਿਹੜਾ ਪਿੰਡ ਕਿਹੜਾ ਵਾ?
ਮੇਰਾ ਪਿੰਡ ਇਹੋ ਹੀ ਆ।
ਹਾਂਜੀ, ਉਹਨਾਂ ਨੂੰ ਜੋ ਮਾਇੰਡ 'ਚ ਆ ਜੇ ਉਹ ਗੱਲ ਆ ਜਾਂਦੀ ਹੈ। ਜੇ ਜਿੱਦਾਂ ਹੁਣ ਉਹਨਾਂ ਨੇ ਸਾਨੂੰ ਵੇਖਦੇ ਹੀ ਸਾਨੂੰ ਪਹਿਚਾਨਿਆ ਹਨਾ, ਤੇ
ਹਾਂ, ਜਿਹੜੀ ਨਹੀਂ।
ਆਹੋ
ਕਦੇ ਕਦੇ ਕੁਝ ਚੀਜ਼ਾਂ ਭੁੱਲ ਜਾਂਦੇ।
ਹਮ।
ਆ ਰਾਜ ਵੀ ਮਰ ਗਿਆ।
ਜਦੋਂ ਜਿੱਥੇ ਬ੍ਰਦਰ ਪਾਣੀ ਆਇਆ ਸੀ ਨਾ, ਮੇਨ ਦੁਆਬੇ ਦੇ ਵਿੱਚ ਪਾਣੀ ਆਇਆ ਸੀਗਾ, ਸੁਲਤਾਨਪੁਰ ਦੇ ਏਰੀਆ ਦੇ ਵਿੱਚ, ਬਾਉਪੁਰ ਏਰੀਆ ਵਾ ਜਿੱਥੇ ਐਤਕੀ ਪਾਣੀ ਆਇਆ ਸੀਗਾ, ਜਿਹੜੀ ਪੀਕ ਪੁਆਇੰਟ ਤੇ ਜਿੱਥੇ ਪਾਣੀ ਆਇਆ ਸੀ ਨਾ, ਉੱਥੇ ਸੀਗੇ ਬਜ਼ੁਰਗ।
ਮੈਂ ਮੰਗਾ ਲਿਆ ਇੱਕ ਗਲਾਸ ਚਾਹ ਲਿਆ।
ਪੀਕ ਪੁਆਇੰਟ ਮਤਲਬ ਕਿ ਜਿੱਥੇ ਸਭ ਤੋਂ ਜ਼ਿਆਦਾ ਹੜ੍ਹ ਆਏ ਸੀਗੇ।
ਇਹ ਪੈ ਗਿਆ ਮੇਰੀਆਂ।
ਇਹ ਭੈਣ ਆ?
ਇਹ ਇਹਨਾਂ ਕੋ ਮੈਂ ਘੱਟ ਹੀ ਜਾ ਗਿਆ।
ਹਾਂਜੀ, ਦੀਦੀ ਨੂੰ ਲਾਈ।
ਨਹੀਂ, ਇਹ ਤਾਂ ਆਪਾਂ ਹੀ ਆ ਜਿੱਦਾਂ।
ਹਾਂਜੀ, ਆ ਰਹੇ ਆ ਬਸ, ਦੀਦੀ ਆ ਰਹੇ।
ਅੱਛਾ ਅੱਛਾ।
ਆ ਮੇਰਾ ਵੱਡਾ ਭਰਾ ਵਾ ਤੇ ਆ ਮੇਰੀ ਕੁੜੀ ਆ ਵੱਡੀ
ਆ ਵੀਰਾ ਜੇ ਜਿਨ੍ਹਾਂ ਨੇ ਜਿਨ੍ਹਾਂ ਨੇ ਵੀਰੇ ਡੈਡੀ ਨੂੰ ਲਿਆਂਦਾ।
ਵੱਡੀ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਆ ਕੌਣ ਨੇ?
ਸਤਿ ਸ੍ਰੀ ਅਕਾਲ। ਇਹ ਮੇਰੀ ਕੁੜੀ ਆ ਕੁੜੀ ਆ ਤੇ ਮੈਂ ਮਾਧੋਪੁਰ ਵੀ ਖਾ ਕੇ ਆਇਆ ਸੀ।
ਅੱਛਾ, ਬੇਟੀ ਆ। ਪਾਪਾ ਜੀ ਤੁਹਾਡਾ? ਹੂੰ।
ਹੂੰ ਓ ਬਾਬਾ ਤੇ ਹਾਂਜੀ ਸਤਿ ਸ੍ਰੀ ਅਕਾਲ। ਇਹ ਮੇਰੇ ਕਲਾਨੌਰ ਦੀ ਕੁੜੀ ਆ।
ਤੇ ਹੁਣ ਪਹਿਲਾਂ ਨਹੀਂ ਦੱਸਿਆ?
ਉਹਨੇ ਕਲਾ ਦੋਹਰਾ।
ਤੇ ਪਹਿਲਾਂ ਨਹੀਂ ਦੱਸਿਆ ਕਲਾਨੌਰ ਤੋਂ ਆ।
ਆਹੋ, ਤੇ ਇਹ ਬਾਬੇ
ਕੁੜੀ ਵਿਆਹੀ
ਭੈਣੇ ਕਲਾਨੌਰ ਨਾ ਮੇਰੀ ਇਹਦੀ ਭੈਣ ਵਰਗੀ ਭੈਣ ਬਣੀ ਆ, ਕਲਾਨੌਰ ਦੀ ਆ ਉਹ, ਠੀਕ ਆ?
ਆਹੋ, ਤੇ ਇਹ ਮੇਰੀ ਕੁੜੀ ਵਿਆਹੀ ਆ।
ਉਹਨੂੰ ਮੈਂ ਫੋਟੋ ਭੇਜ ਦੇਣੀ ਤੇ ਬਾਬਾ ਤੇਰਾ ਟੱਬਰ ਲੱਭ ਜਾਣਾ ਸੀ।
ਆਹੋ, ਤੇ ਇਹ ਬਾਬਾ ਤੇ ਆਹੋ, ਤੇ ਇਹ ਕਲਾਨੌਰ ਦੀ ਕਰੇਨ ਵੀ ਮੈਂ ਉਹਨਾਂ ਕੋਲ ਲੈ ਲੈਣੀ ਆ।
ਤੂੰ ਹੁਣ ਹੀ ਨਾ ਦੱਸ ਸਾਨੂੰ ਵੀ ਮੈਂ ਕਲਾਨੌਰ ਦੀ ਆ।
ਇੱਕ ਮਿੰਟ ਰੁਕੋ।
ਆਹ
Thank you ਬੋਲਦੇ ਭਾਜੀ।
ਆਹੋ, ਮੈਂ ਉਹਨਾਂ ਦੀ ਕਰੇਨ ਵੀ ਲੈ ਲੈਣੀ ਆ।
ਭੈਣੇ, ਕਿੱਦਾਂ ਦਾ ਲੱਗਾ ਵੀ ਆ ਵੇਖੇ?
ਧੰਨਵਾਦ।
ਜੇ ਇਹ
ਜੀ, ਧੰਨਵਾਦ ਹੱਥ ਜੋੜ ਕੇ ਤੁਹਾਡਾ।
ਨਹੀਂ, ਮੈਂ ਕਿਹਾ ਕਿੱਦਾਂ ਦਾ ਲੱਗਾ ਡੈਡ ਨੂੰ ਵੇਖੇ?
ਆ ਮੈਂ ਇੱਥੇ ਖਲੋਤਾ ਨਾ, ਮੈਂ ਤੁਹਾਡਾ ਵੀਰ ਆ ਤੇ ਮੈਂ ਉਹਨਾਂ ਦੀ ਕਰੇਨ ਵੀ ਲੈ ਲੈਣੀ ਆ।
ਵੀਡੀਓ ਵੇਖੀ ਸੀ ਉਦੋਂ, ਬਹੁਤ ਹਾਲਤ ਖਰਾਬ ਸੀ, ਪਰ ਬਹੁਤ ਤੁਹਾਡਾ ਧੰਨਵਾਦ ਹੈ ਤੁਸੀਂ ਅੱਜ।
ਆਹ, ਤੇ ਤੁਹਾਨੂੰ ਕੀ ਆਂਦੇ ਸੀ ਮੈਂ ਉਦੋਂ?
ਕਿ ਇੱਕ ਮਿੰਟ, ਇੱਕ ਮਿੰਟ, ਕੀ ਕਹਿ ਰਹੇ?
ਹਾਂਜੀ।
ਕੀ ਕਹਿ ਰਹੇ ਜੀ?
ਮੈਂ ਵੀਡੀਓ ਵੇਖੀ ਸੀ ਉਹ ਕੱਲ ਮੈਨੂੰ ਪਾਈ ਨਾ ਇਹਨਾਂ ਨੇ, ਬ੍ਰਦਰ ਉਹਨਾਂ ਨੇ ਹੀ ਉਹ ਵੀਡੀਓ ਪਾਈ ਕਿ ਉਦੋਂ ਤੁਸੀਂ ਜਿੱਦਣ ਲਿਆਂਦਾ ਜੇ।
ਹਾਂਜੀ।
ਤੇ ਉਦੋਂ ਬਹੁਤ ਹਾਲਤ ਖਰਾਬ ਸੀ, ਤੁਸੀਂ ਕਹਿੰਦੇ ਨੇਲ ਵੀ ਬੜੇ ਵਧੇ ਵੇ, ਮੈਂ ਵੇਖਿਆ ਸੀ ਸਾਰਾ ਕੁਛ। ਤਾਂ ਅੱਜ ਤੁਸੀਂ ਬਹੁਤ ਅੱਛਾ ਤਰ੍ਹਾਂ ਉਹਨਾਂ ਨੂੰ ਕੀਤੇ ਹੋਇਆ।
ਹਾਂਜੀ। ਹਾਂ, ਅੱਜ ਤੇ ਵਿਆਹ ਵਰਗਾ ਮਾਹੌਲ ਹੋਇਆ ਨਾ ਘਰ ਚ ਨਾ।
ਵਧੀਆ ਲੱਗੇ
ਹਾਂ, ਅੱਗੇ
ਹੈਂ ਬਾਪੂ, ਇੰਨਾ ਕੁਝ ਤੇਰੇ ਵਿਆਹ ਤੇ ਨਹੀਂ ਹੋਣੀ ਜਿੰਨੀ ਅੱਜ ਹੋਈ ਨਹੀਂ ਕਰਦੇ ਨੂੰ
ਹਾਂ, ਇਹਦਾ
ਇੱਕ
ਆਂਢੀਆਂ
ਵੀ ਸਾਰਾ
ਬਾਬਾ
ਗੁਆਂਢੀਆਂ ਨੂੰ।
ਆ ਗਿਆ ਈ ਉੱਥੇ।
ਹੋਰ ਤੇ
ਜਿਹੜਾ ਜਿਹੜਾ ਆਂਢੀ ਗੁਆਂਢੀ ਤੇਰੇ ਵਿਆਹ ਤੇ ਨਹੀਂ ਨਾ ਗਿਆ, ਉਹਨੇ ਅੱਜ ਚੱਲ ਜਾਣਾ।
ਉਹ
ਉੱਥੋਂ ਵੀਰਾਂ ਦਾ ਮੈਨੂੰ ਫੋਨ ਆਇਆ ਸੀਗਾ ਵੀ ਇੱਕ ਪੰਜਾਬੀ ਬਾਬਾ ਤੁਰਿਆ ਫਿਰਦਾ ਵਾ ਤੇ ਆਪਣਾ ਐਡਰੈਸ ਨਹੀਂ ਦੱਸਦਾ, ਵੀ ਇਹੋ ਆਖੀ ਜਾਂਦਾ ਵੀ ਆਹ ਵੀ ਜ਼ਮੀਨ ਮੇਰੀ, ਆਹ ਵੀ ਜ਼ਮੀਨ ਮੇਰੀ, ਹਨਾ। ਤੇ ਉਸ ਦਿਨ ਵੀਰ ਜੀ ਮੈਂ ਉੱਥੇ ਨਹੀਂ ਸੀ ਹੈਗਾ, ਮੈਂ ਕਿਤੇ ਗਿਆ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਵੀ ਅੱਜ ਦਾ ਦਿਨ ਇਹਨੂੰ ਬਜ਼ੁਰਗ ਨੂੰ ਰੱਖ ਲਓ, ਮੈਂ ਸੁਬਾਹ ਆ ਜਾਊਂਗਾ।
ਆ ਵੀ ਘਰ ਮੇਰਾ।
ਬਟ ਚਲੋ ਉਹਨਾਂ ਤੋਂ ਖਣੀ ਰਹਿ ਨਹੀਂ ਹੈ, ਉਹਨਾਂ ਤੋਂ ਗੁੰਮ ਹੋ ਗਏ। ਤੇ ਅਗਲੇ ਦਿਨ ਫੇਰ ਮੈਨੂੰ ਫੋਨ ਆਇਆ ਇਹਨਾਂ ਬਾਰੇ। ਪਹਿਲੇ ਦਿਨ ਮੈਂ ਮੈਂ ਕਿਹਾ ਵੀਡੀਓ ਭੇਜ ਦਿਓ, ਮੈਂ ਵੀਡੀਓ ਉੱਦਾਂ ਹੀ ਨੈਟ ਤੇ ਪਾਤੀ ਵੀ ਸ਼ਾਇਦ ਕੋਈ ਨਾ ਕੋਈ ਮੈਨੂੰ ਜਾਣਕਾਰੀ ਮਿਲ ਜੇ। ਅਗਲੇ ਦਿਨ ਫੇਰ ਦਰਿਆ ਪਾਰ ਕਰਕੇ ਦੂਸਰੀ ਸਾਈਡ ਬਾਊਪੁਰ ਪਿੰਡ ਵਾ, ਦਰਿਆ ਆ ਸਤਲੁਜ ਮਾਡਲ ਨਿੱਕੀ ਮੋਟੀ ਨਹਿਰ ਨੂਰ ਨਹੀਂ, ਸਤਲੁਜ ਦਰਿਆ, ਚਲੋ ਪੁਲ ਬਣਿਆ ਉੱਥੇ।
ਹੂੰ।
ਚਲੋ ਇਹਨਾਂ ਦੀ ਕਿਸਮਤ ਚੰਗੀ ਸੀਗੀ ਵੀ ਕਿਤੇ ਦਰਿਆ ਦੇ ਵਿੱਚ ਡਿੱਗ ਢੱਠ ਨਹੀਂ ਗਏ। ਉਹ ਸਾਰਾ ਏਰੀਆ ਸੀ ਮੰਡ ਏਰੀਆ ਸੀਗਾ, ਘਰ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਤੱਕ ਕੋਈ ਨਹੀਂ ਸੀਗਾ।
ਇਹੋ ਜਿਹੀ ਇਹੋ ਇਹੋ ਜਿਹੇ ਕੰਮ ਨਹੀਂ ਕਰ ਸਕਦੇ, ਕਿਉਂ ਸਾਡੇ ਭੈਣ ਭਰਾ ਵਾ।
ਉਹ ਬੱਚੇ ਗਏ ਆਪਣੇ ਖੇਤਾਂ 'ਚ ਗਏ ਵਾਹੀ ਕਰਨ, ਉਹ ਕਿਤੇ ਪਾਣੀ ਪੀਣ ਆਏ ਸੀਗੇ ਸਾਈਡ ਤੋਂ ਕਿਸੇ ਕਿਸੇ ਮੋਟਰ ਤੇ, ਤੇ ਇਹ ਉੱਥੇ ਤੁਰਿਆ ਫਿਰਦਾ ਸੀਗਾ ਬਜ਼ੁਰਗ। ਇਹ ਆਪਣੀ ਬੇਟੀ ਦੱਸਦੇ ਸੀ ਤੁਸੀਂ, ਇਹਨਾਂ ਦੇ ਬੇਟੇ
ਨਹੀਂ, ਇੱਕ ਦੀਦੀ ਵਿਆਹੇ ਹੋਏ ਆ।
ਸੈਦੋਵਾਲ ਵਿਆਹੇ?
ਟਿੱਡੋ ਕਲਾ।
ਤੀਦੋਵਾਲ ਕਲਾਨੌਰ।
ਸੈਦੋ ਵਾਲ ਮਰ ਕੁੜੀ ਵਿਆਹੀ ਆ।
ਤੇ ਤੈ- ਤਿੱਦੋਵਾਲ ਕਿ ਸੈਦੋਵਾਲ?
ਟਿੱਡੋ।
ਤੀਦੋਵਾਲ ਕਲਾਨੌਰ।
ਅੱਛਾ, ਤਿੱਦੋਵਾਲ।
ਸੈਦੋ ਵਾਲ ਕਲਾਨੌਰ ਤੇ ਲੱਗ ਗਿਆ।
ਕਲਾ ਨੌਰ ਲੱਗ।
ਕਲਾਨੌਰ ਪਤਾ ਮੈਨੂੰ। ਮੈਂ ਤੀ- ਮੈਂ ਨਾ ਮੈਨੂੰ ਇਹਨੇ ਸੈਦੋਵਾਲ ਕਿਹਾ ਸੀ ਅਸਲ 'ਚ, ਮੇਰੇ ਤੋਂ ਵੀਡੀਓ 'ਚ ਵੀ ਬਣਿਆ।
ਹਾਂਜੀ। ਹਾਂਜੀ, ਆਈ ਵੀਡੀਓ ਚ ਵੀ।
ਕੁੜੀ ਕਿੱਥੇ ਵਿਆਹੀ ਤੇਰੀ?
ਸੈਦੋਵਾਲ।
ਸੈਦੋਵਾਲ।
ਆਹੋ।
ਤੇ ਮੈਨੂੰ ਇਹ ਸੀਗਾ ਕਿ ਜੇਕਰ ਮੈਨੂੰ ਕੋਈ ਵੀ ਇਹਨਾਂ ਦੀ ਇਨਫੋਰਮੇਸ਼ਨ ਨਾ ਨਾ ਮਿਲੀ, ਮੈਂ ਥੋੜ੍ਹਾ ਫ੍ਰੀ ਹੋ ਕੇ ਇਹਨਾਂ ਦੀ ਜਿੱਥੇ ਕੁੜੀ ਵਿਆਹੀ ਆ ਉੱਥੇ ਲੈ ਕੇ ਜਾਊਂਗਾ, ਤੇ ਜੇਕਰ ਕੋਈ ਇਹਨਾਂ ਨੂੰ ਪਛਾਣ ਲਵੇ ਹਨਾ,
ਹਾਂਜੀ। ਹੂੰ।
ਉਹ
ਅਨਾਉਂਸਮੈਂਟ ਕਰਾਊਂਗਾ ਵੀ ਕਿਸੇ ਭੈਣ ਦਾ ਪਿਓ ਗਵਾਚਾ ਹੋਵੇ
ਹੂੰ।
ਮੈਂ ਕਰੇਨ ਹੀ ਉਦੋਂ ਖਲੋਤੀ।
ਹਨਾ, ਅਨਾਉਂਸਮੈਂਟ ਕਰਾਊਂਗਾ। ਪਰ ਇਹਨਾਂ ਕਿਸਮਤ ਚੰਗੀ ਹੈ ਕਿ ਇਹ ਮਿਲ ਗਏ।
ਤੇ ਟ੍ਰੇਨ ਤੇ ਚੜ ਕੇ ਆਇਆ ਸੀ ਤੂੰ?
ਮੈਂ ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਤੁਹਾਡੀ ਪੂਰੀ
ਹੂੰ
ਆਹੋ, ਉੱਥੇ ਹੀ ਗਿਆ ਸੀ ਮੈਂ।
ਸੁਸਾਇਟੀ ਦਾ, ਜਿਨ੍ਹਾਂ ਨੇ ਸਾਡੇ ਪਾਪਾ ਨੂੰ, ਇੰਨੇ ਸਾਰੇ ਬਜ਼ੁਰਗਾਂ ਨੂੰ ਸੰਭਾਲ ਰਹੇ ਹੋ
ਤੇ ਕਿੱਥੇ ਉਤਰਿਆ ਸੀ?
ਹੂੰ
ਤੁਸੀਂ, ਇੰਨੀ ਸੇਵਾ ਕਰ ਰਹੇ ਹੋ, ਅਸੀਂ ਤੇ ਤੁਹਾਡਾ ਦੇਣ ਹੀ ਨਹੀਂ ਦੇ
ਤੂੰ ਕਾਹਤੇ ਆਇਆ ਕੱਲ?
ਮੈਂ ਇੱਥੇ
ਸਕਦੇ।
ਤੁਹਾਨੂੰ ਫਿਰ ਕਿੱਦਾਂ, ਇੱਕ ਮਿੰਟ ਭੈਣੇ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਸਾਡੇ ਕੋਲ ਬਜ਼ੁਰਗ ਆ?
ਐਕਚੁਅਲੀ ਸਾਡੇ ਗਵਾਂਢੀ ਸੀਗੇ ਤੇ ਮੈਂ ਤੇ ਡਿਊਟੀ ਤੇ ਸੀਗੀ, ਬ੍ਰਦਰ ਵੀ ਡਿਊਟੀ ਤੇ ਸੀਗਾ, ਤੇ ਮੰਮਾ ਨੂੰ ਗਵਾਂਢੀ ਆ ਕੇ ਕਹਿੰਦੇ ਕਿ ਅੰਕਲ ਜੀ ਦੀ ਵੀਡੀਓ ਆ ਰਹੀ ਹੈ ਇੰਸਟਾਗ੍ਰਾਮ ਤੇ, ਤੇ ਉਹਨਾਂ ਨੇ ਹੀ ਤੁਹਾਡੇ ਨਾਲ ਸ਼ਾਇਦ ਗੱਲ ਕੀਤੀ। ਉਹ ਅਸੀਂ ਉਹਨਾਂ ਨੂੰ ਚਾਚਾ ਜੀ ਕਹਿੰਦੇ।
ਮੈਂ ਮੈਂ ਵੀ ਕੀਤੀ।
ਆ ਮੇਰੀ ਕੱਲ੍ਹ ਸ਼ਾਮੀ ਗੱਲ ਹੋਈ ਹੈ।
ਹਾਂਜੀ,
ਹਾਂ, ਮੈਂ ਵੀ ਕੀਤੀ,
ਹਾਂ, ਕੱਲ
ਮੰਮਾ ਨਾਲ ਵੀ ਹੋਈ ਸੀਗੀ।
ਉਹਨਾਂ ਨੇ ਵੀ ਕੀਤੀ ਸੀ।
ਨਾਈਟ ਹੀ ਹੋਈ ਹੈ।
ਆ ਮੈਂ ਗੁਰਦੁਆਰੇ ਸਾਰੇ ਦਿਹਾੜੀ।
ਮਤਲਬ ਕਿ ਤੁਸੀਂ ਲੌਂਗ ਵੀਡੀਓ, ਛੋਟੀ ਵੀਡੀਓ ਵੇਖੀ, ਵੱਡੀ ਵੀਡੀਓ ਨਹੀਂ ਵੇਖੀ?
ਛੋਟੀ ਵੀਡੀਓ ਤੇ ਅਸੀਂ ਫਿਰ ਉਸ ਤੋਂ ਬਾਅਦ ਅਸੀਂ ਇੰਸਟਾਗ੍ਰਾਮ ਤੋਂ ਬ੍ਰਦਰ ਨੇ ਕੱਢੀ ਹੈ, ਜਦੋਂ ਤੁਸੀਂ ਉਹ 'ਚ ਮਤਲਬ ਗੱਡੀ 'ਚ ਲੈ ਕੇ ਬੈਠੇ ਹੋ, ਤੁਸੀਂ ਕਹਿ ਰਹੇ ਹੋ ਕਿ ਦੋ ਘੰਟੇ ਹੋ ਗਏ ਆ ਮੈਨੂੰ ਇਹਨਾਂ ਨੂੰ ਨਿਆਉਂਦੇ, ਪਰ ਇਹ ਪਿੰਡ ਨਹੀਂ ਦੱਸ ਰਹੇ।
ਵੱਡੀ।
ਬਾਬੇ, ਕਿਹੜਾ ਪਿੰਡ ਹੈ ਤੇਰਾ?
ਮੇਰਾ ਇਹੋ ਪਿੰਡ ਆ।
ਇਹ ਬਾਪੂ ਜੀ ਨਾ ਇਦਾਂ ਹੀ ਕਹੀ ਜਾਂਦੇ ਆ ਕਿ ਮੇਰਾ ਇਹੋ ਪਿੰਡ ਆ, ਮੇਰਾ ਇਹੋ ਪਿੰਡ ਵਾ। ਸੰਜੀ ਦੋ ਤਿੰਨ ਘੰਟੇ ਹੋ ਗਏ ਆ ਸਾਨੂੰ ਨਿਨਵੇ ਲੈਂਦਿਆਂ ਨੂੰ, ਪਰ ਇਹਨਾਂ ਆਪਣਾ ਪਿੰਡ ਨਹੀਂ ਦੱਸਿਆ।
ਫਿਰ ਉਸ ਤੋਂ ਬਾਅਦ ਹੀ ਤੁਹਾਡਾ ਨੰਬਰ ਨੂੰ ਅਸੀਂ ਡਾਇਲ ਆਪਣੇ ਨੰਬਰ ਤੋਂ ਵੀ ਕੀਤਾ ਸੀਗਾ, ਉਹਨਾਂ ਨੇ ਵੀ ਕੀਤਾ ਸੀਗਾ, ਤੁਹਾਡੇ ਨਾਲ ਗੱਲ ਮੰਮਾ ਦੀ ਵੀ ਹੋਈ
ਹਾਂ, ਮੈਂ ਇੱਥੇ
ਹਮ, ਇਹਨਾਂ ਦੀ ਨਾ ਮੈਂ ਪੂਰੀ ਵੀਡੀਓ ਪਾਈ ਸੀ ਆਪਣੇ YouTube ਦੇ ਪੇਜ ਦੇ ਉੱਪਰ ਪਾਈ ਸੀ ਇਹਨਾਂ ਦੀ।
ਸੀਗੀ ਕੱਲ੍ਹ। ਅੱਛਾ ਜੀ।
ਇੰਸਟਾ ਤੇ ਚਲੋ ਇੰਨੀ ਵੱਡੀ ਪੈਂਦੀ ਨਹੀਂ ਆ, YouTube ਤੇ ਪਾਈ ਸੀ।
ਹਾਂਜੀ।
ਬੜਾ ਆਪਣੇ ਮੁੰਡੇ ਦਾ ਸੰਨੀ ਸ਼ਾਇਦ ਦੱਸਦੇ ਸੀਗੇ, ਪਤਾ ਨਹੀਂ ਸੰਨੀ ਕਿ ਕੀ ਇਦਾਂ ਬੋਲਦੇ ਕੋਈ।
ਨਹੀਂ, ਰਾਜਨ ਹੈ।
ਰਾਜਨ, ਰਾਜਨ, ਤੁਹਾਡਾ ਨਾਂ ਰਾਜਨ ਆ?
ਹਾਂਜੀ।
ਰਾਜੇ ਦਾ ਪਿਓ ਆ।
ਰਾਜੇ ਦਾ ਪਿਓ ਆ?
ਆਹੋ ਆਹੋ, ਰਾਜਾ ਨਾ ਰਾਜ ਰਾਜਾ
ਰਾ- ਅੱਛਾ ਅੱਛਾ ਜੀ। ਇਹ ਕੌਣ ਆ ਬੱਬੇ? ਇਹ ਕੌਣ ਆ?
ਕੌਣ ਆਏ?
ਹੇ ਰਾਜਾ।
ਕੀ ਨਾਂ ਲ- ਕੀ ਲੱਗਦਾ ਤੁਹਾਡਾ?
ਤੁਹਾਡਾ ਕੀ ਲੱਗਦਾ?
ਇਹ ਮ- ਮੇਰਾ ਪੋਤੇ ਆ।
ਅੱਛਾ
ਹਾਂਜੀ, ਸਹੁਰੇ ਘਰ।
ਅੱਛਾ, ਤੇ ਹੁਣ ਰਿ- ਰਿਹਾਇਸ਼ ਕਿੱਥੇ ਹੁਣ ਇਸ ਟਾਈਮ?
ਰਹਿ ਸਾਡੀ ਮਾਧੋਪੁਰ ਹੈ,
ਉਹ ਵੀ ਮੇਰੇ ਭਰਾ
ਮਾਧੋਪੁਰ, ਜੰਮੂ ਰੋਡ ਤੇ।
ਜੰਮੂ ਰੋਡ।
ਇੱਥੋਂ ਕਿੰਨਾ ਪੈ ਜਾਂਦਾ?
ਹਾਂ, ਜੰਮੂ ਰੋਡ ਦੇ ਉੱਤੇ ਸਾਡੇ ਘਰ।
ਹਮ, ਇੱਥੋਂ
ਮੇਰੇ ਹਿਸਾਬ ਨਾਲ ਇੱਥੋਂ ਹੋਊਗਾ ਕੋਈ ਡੇਢ ਸੌ ਕਿਲੋਮੀਟਰ ਤੇ ਹੋਊਗਾ,
ਜ਼ਿਆਦਾ ਹੀ ਹੋਣਾ।
ਜ਼ਿਆਦਾ।
ਹਨਾ, ਜ਼ਿਆਦਾ?
ਅਸੀਂ ਸਵੇਰੇ ਛੇ ਵਜੇ ਦੇ ਤੁਰੇ ਆ।
ਸੌ ਦੇ ਪਠਾਨਕੋਟ ਹੀ ਆ ਅੰਮ੍ਰਿਤਸਰ।
ਹਾਂਜੀ।
ਇੱਕ ਸੌ ਦਸ ਆ ਇਹਨਾਂ ਦਾ ਘਰ, ਅਹ ਮਾਧੋਪੁਰ ਪੈ ਜਾਂਦਾ ਇੱਕ।
ਅੱਛਾ, ਪਠਾਨਕੋਟ ਤੋਂ ਕਿੰਨਾ ਅੱਗੇ ਹੋਰ ਜੰਮੂ ਰੋਡ ਤੇ?
ਪਠਾਨਕੋਟ ਤੋਂ ਇਹਨਾਂ ਦਾ ਪੈ ਜਾਂਦਾ ਕੋਈ ਬਾਰਾਂ ਬਾਰਾਂ ਪੰਦਰਾਂ ਕਿਲੋਮੀਟਰ।
ਅੱਛਾ।
ਇਹ ਸਾਰੇ ਗੁੱਜਰ ਆ, ਤੁਹਾਨੂੰ ਪਤਾ।
ਕੀ ਕੰਮ ਕਰਦੇ ਵੀਰੇ ਤੁਸੀਂ, ਕੀ ਕੰਮ ਕਰਦੇ?
ਤੇ ਗੁੱਜਰਾਂ ਕੋ ਕੋਈ ਵਾਰ ਦੁੱਧ।
ਮੈਂ ਕੰਪਨੀ ਜੋਬ ਕਰਦਾ।
ਅੱਛਾ ਅੱਛਾ, ਪੰਜ ਮਹੀਨੇ ਹੋ ਗਏ ਇਹਨਾਂ ਨੂੰ ਗਿਆ ਨੂੰ, ਕਿਤੇ ਲੱਭਿਆ ਲੁੱਭਿਆ ਵੀ ਇਹਨਾਂ ਨੂੰ?
ਇਹਨਾਂ ਨੂੰ ਲਖਨਪੁਰ ਲੋਕਾਂ ਨੂੰ ਲੱਭਿਆ ਸੀਗਾ।
ਹਾਂਜੀ, ਬਹੁਤ ਜ਼ਿਆਦਾ।
ਅੱਛਾ, ਲਖਨਪੁਰ।
ਇਹ ਜਾਂਦੇ ਰਹੇ ਆ ਉਧਰ।
ਲਖਨਪੁਰ ਖੀਰੀ ਜਿਹੜਾ ਯੂਪੀ ਚ?
ਹਮ ਨਹੀਂ ਨਹੀਂ,
ਨਹੀਂ ਨਹੀਂ,
ਉਧਰ ਹੀ ਮਾਧੋਪੁਰ ਵੱਲ।
ਲਖਨਪੁਰ ਮਾਧੋਪੁਰ ਲੱਗ ਗਿਆ, ਜੰਮੂ ਰੋਡ।
ਲਖਨਪੁਰ। ਜਦੋਂ ਆਪਾਂ ਮਾਧੋਪੁਰ ਤੋਂ ਅੱਗੇ ਹੁੰਦਾ ਲਖਨਪੁਰ, ਤੇ ਲਖਨਪੁਰ ਤੋਂ ਮੁੜ ਕੇ ਜੰਮੂ ਸ਼ੁਰੂ ਹੋ ਜਾਂਦਾ ਨਾ।
ਹਾਂਜੀ।
ਲਖਨਪੁਰ ਆਪਣੀਆਂ ਪੰਜਾਬ ਵਾਲੀਆਂ
ਜਦੋਂ ਹੜ੍ਹ ਹੁੜ ਬੜੇ ਆਏ ਆ ਨਾ,
ਹੂੰ।
ਸਿੰਮਾਂ ਬੰਦ ਹੋ ਜਾਂਦੀਆਂ।
ਤੇ ਲੋਕੀ ਦੱਸਦੇ ਸੀ ਸਾਨੂੰ, ਤੇ ਪਰ ਮੇਰੀ ਪਸਲੀ ਦੀ ਹੱਡੀ ਟੁੱਟੀ ਸੀ, ਮੈਂ ਜਾ ਨਹੀਂ ਸਕਦੀ। ਬੱਚੇ ਜਾਂਦੇ ਸੀ ਰੋਡ ਤੇ ਫਿਰ ਕੇ ਆ ਜਾਂਦੇ ਸੀ। ਇਹਨਾਂ ਨੂੰ ਮਿਲੇ ਨਹੀਂ, ਇਹ ਪਤਾ ਨਹੀਂ ਆਏ ਕਿੱਦਾਂ।
ਅੱਛਾ, ਤੇ ਇਹ ਜਿਹੜੀ ਦਿਮਾਗੀ ਸਟ੍ਰੈਸ ਇਹ ਕਦੋਂ ਕੁ ਦੀ ਇਹਨਾਂ ਨੂੰ?
ਇਹ ਹੋ ਗਏ ਵੀਰੇ, ਅਟੈਕ ਹੋਣ ਤੋਂ ਬਾਅਦ ਦਸ ਸਾਲ ਤੋਂ ਹੋ ਗਏ ਇੱਦਾਂ।
ਅਟੈਕ ਹੋਇਆ ਸੀ।
ਅੱਛਾ, ਦਸ ਸਾਲ ਹੋ ਗਏ ਆ।
ਹਾਂਜੀ, ਇਲਾਜ ਪ੍ਰੋਪਰਲੀ ਕਰਵਾਇਆ ਪਰ ਠੀਕ ਨਹੀਂ ਹੋਏ ਕਦੇ।
ਠੀਕ ਨਹੀਂ ਹੋਏ।
ਤੁਸੀਂ ਨਾ ਹੁਣ ਇਹ ਕੀ ਕਰਨਾ ਵਾ ਕਿ ਇਹਨਾਂ ਦਾ ਐਡਰ ਮੋਬਾਈਲ ਨੰਬਰ, ਆਪਣਾ ਐਡਰੈਸ ਇੱਥੇ ਜਾਂ ਇੱਥੇ ਖੁਣਵਾ ਦੇਣਾ, ਟੈਟੂ ਬਣਵਾ ਦੇਣਾ।
ਠੀਕ ਹੈ। ਠੀਕ।
ਠੀਕ ਹੈ ਜੀ। ਰੱਬ ਨਾ ਕਰੇ ਜੇਕਰ ਕਿਤੇ ਦੁਬਾਰਾ ਕਿਤੇ ਇਹੋ ਜਿਹੇ
ਹਾਂ, ਸਹੀ।
ਹੂੰ।
ਚਾਂਸ ਹੋ ਜੇ
ਹਾਂ।
ਹਾਂਜੀ।
ਤੇ ਇਹਨਾਂ ਦਾ ਪਰਿਵਾਰ ਮਿਲ ਜੇ। ਮੈਂ ਇਹਨਾਂ ਦੀ ਸਭ ਤੋਂ ਪਹਿਲਾਂ ਮੈਂ ਕੀ ਕਰਦਾ ਹੁੰਦਾ ਵਾਂ ਕਿ ਅਸੀਂ ਇਹਨਾਂ ਦੇ ਬਾਹਾਂ ਹੱਥ ਪੈਰ ਹੀ ਚੈੱਕ ਕਰੀਦੇ ਆ ਵੀ ਹਾਂ ਨੰਬਰ ਲਿਖਿਆ ਹੋਵੇ।
ਹੂੰ। ਅੱਛਾ, ਫਿਰ ਕਿਤੇ ਨੰਬਰ ਨਾ।
ਤੇ ਨੰਬਰ ਮੈਨੇ ਮੈਨੂੰ ਮਿਲਿਆ ਨੂੰ I think ਕਿ ਮਹੀਨਾ ਇੱਕ ਹੋ ਗਿਆ।
ਅੱਛਾ, ਤੁਹਾਨੂੰ ਮਿਲਿਆ ਨੂੰ ਇੱਕ ਮਹੀਨਾ ਹੋ ਗਿਆ।
ਮਹੀਨਾ ਇੱਕ ਹੋ ਗਿਆ। ਮੈਂ ਵੀਡੀਓ ਤੇ ਦੱਸ ਦਿੰਦਾ ਤੁਹਾਨੂੰ ਕਦੋਂ ਦਾ ਮਿਲਿਆ ਸੀਗਾ।
ਆਪ ਦਾ ਵੀ ਬੜਾ ਤੇ।
ਅੱਛਾ।
ਸਾਨੂੰ ਵੀਡੀਓ ਹੀ ਹੁਣ ਮਿਲੀ ਨਾ ਤਾਂ।
ਤੇ ਮਹੀਨਾ ਮੈਂ ਤੇ ਉਹੀ ਗੁਰੂ ਨਾਨਕ ਵਾਲੇ ਹੀ ਦਿੰਦੇ ਆ ਉਹ ਵੀ ਦਵਾਈ।
बिना किसी फिक्र के।
ਇਹ ਮੈਨੂੰ ਮਿਲਿਆ ਸੀ ਛੇ ਦਸੰਬਰ ਨੂੰ ਬਾਬਾ।
ਅੱਛਾ।
ਛੇ ਦਸੰਬਰ ਨੂੰ, ਤੇ ਹੁਣ ਛੇ ਹੋ ਗਈ I think ਜਨਵਰੀ ਆ ਚੱਲੀ ਆ, ਮਹੀਨਾ ਇੱਕ ਹੋਈ ਚੱਲਿਆ। ਆਹ ਸੀ ਇਹਨਾਂ ਦੀ ਵੀਡੀਓ, ਪ੍ਰੋਪਰ ਵੀਡੀਓ ਪੂਰੀ।
ਪਰਾਂ ਹਟ ਜਾ ਤੂੰ।
ਬਾਬਾ, ਮੈਂ ਮੈਂ ਉੱਥੇ ਉੱਥੇ ਬੈ ਗੱਡੀ 'ਚ।
ਕਿੰਨੇ ਕਈ ਰਿਸ਼ਤੇ ਤੈਨੂੰ ਦੱਸੀਏ ਓਏ।
ਮੈਂ ਕਿਹਾ ਰਿਸ਼ਤੇਦਾਰੀ ਤੇਰੀ ਕਿੱਥੇ ਆ ਹਨਾ, ਤੇ ਤੂੰ ਦੱਸ ਮੈਨੂੰ। ਕਹਿੰਦਾ ਕਿੰਨੀਆਂ ਕਿ ਰਿਸ਼ਤੇਦਾਰੀਆਂ ਤੈਨੂੰ ਦੱਸੀ ਜਾਵਾਂ।
ਪਰਾਂ ਹਟ ਜਾ ਤੂੰ।
ਬਾਬਾ, ਬਹਿ ਬਹਿ ਉੱਥੇ ਉੱਥੇ ਬਹਿ ਗੱਡੀ 'ਚ।
ਕਿੰਨੇ ਕਈ ਰਿਸ਼ਤੇ ਤੈਨੂੰ ਦੱਸੀਏ ਓਏ।
ਛੱਡ ਦੇ, ਛੱਡ ਦੇ, ਛੱਡ ਦੇ। ਆਪਣੇ ਮੈਂ ਕਿਉਂਕਿ ਮੇਰੀ ਆ- ਕਿਉਂਕਿ ਨੜਿੰਨਵੇਂ ਲਵਾਂਗੇ, ਕੋਈ ਨਾ ਕੋਈ ਇਨਫੋਰਮੇਸ਼ਨ ਮਿਲੂਗੀ ਤਾਂ ਦੀ ਆ। ਹਾਂ,
ਸ਼ਿਕਾਰੀ ਬੰਦੇ ਘੁੰਮਦੇ ਵੀ।
ਆ ਸਾਰੇ ਖੇਤ ਹੀ ਖੇਤ ਆ।
ਹਾਂਜੀ।
ਆਹ ਹਾਲਾਤ ਸੀ ਇਹਨਾਂ ਦੇ।
ਜਿੱਥੋਂ ਆਂਦਾ ਉੱਥੇ ਮੈਂ ਨਾਲ ਗੱਲ ਕਰ ਪਹਿਲਾਂ।
ਆਹ ਬੱਚਾ ਸੀ।
ਇਹਨਾਂ ਨੇ ਤੁਹਾਨੂੰ ਦੱਸਿਆ ਸੀ?
ਇਹ ਬੱਚੇ ਨੇ ਦੱਸਿਆ ਸੀ ਮੈਨੂੰ।
ਸਾ ਲਾਗੇ ਬੰਨੇ ਕਿਤੇ ਵੀ ਕੋਈ ਘਰ ਨਹੀਂ ਹੈਗਾ, ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਕਿਤੇ ਕੋਈ ਘਰ ਨਹੀਂ ਹੈਗਾ, ਸਾਰਾ ਹੀ ਮੰਡ ਏਰੀਆ ਵਾ। ਇਹਦੇ ਮੇਰੇ ਹਿਸਾਬ ਨਾਲ ਜਿੱਦਾਂ ਇਹ ਮੰਡ ਏਰੀਆ ਵਾ, ਇੱਥੇ ਰਾਤ ਨੂੰ
ਕਿਤੇ ਲੱਭੇ ਲੁੱਭੇ ਭੈਣੇ ਤੁਸੀਂ ਇਹਨਾਂ ਨੂੰ?
ਬਹੁਤ ਜ਼ਿਆਦਾ ਲੱਭਿਆ ਸੀਗਾ, ਨਿਊਜ਼ 'ਚ ਵੀ ਦਿੱਤਾ ਪਿਆ, ਮੇਰੇ ਕੋਲ ਨਿਊਜ਼ ਹੈਗੀ।
ਦਿਖਾਇਓ। ਕਿੰਨੇ ਭੈਣ ਭਰਾ ਤੁਸੀਂ?
ਤਿੰਨ ਭੈਣ ਭਰਾ, ਦੀਦੀ ਵਿਆਹੇ ਹੋਏ ਆ ਤੇ ਅਸੀਂ ਅਨਮੈਰਿਡ ਆ ਦੋਨੋਂ।
ਅੱਛਾ।
ਚੁੱਕਿਆ ਤਾਂ ਸਾਰੇ ਮੇਰੇ ਵੀਰ।
ਅੱਛਾ, ਆਹ ਤੁਸੀਂ ਵੀਡੀਓ ਕੱਢੀਆਂ। ਅੱਛਾ, ਤੇ ਤੁਹਾਡੇ ਗਵਾਂਢੀਆਂ ਨੇ ਵੀਡੀਓ ਦੇਖੀ, ਫਿਰ ਤੁਹਾਨੂੰ ਦੱਸਿਆ, ਤੇ ਜਦੋਂ ਤੁਸੀਂ ਵੀਡੀਓ ਵੇਖੀ ਤੇ ਕਿਹੋ ਜਿਹਾ ਲੱਗਾ ਉਦੋਂ?
ਹਾਏ, ਮੈਨੂੰ ਤਾਂ ਗਾਸ਼ੀ ਪੈ ਗਿਆ ਸੀ।
ਹੈਂ?
ਆਵਾਜ਼ ਸੁਣੀ।
ਲੈ।
ਫਿਰ ਉਹਨਾਂ ਨੇ ਮੈਨੂੰ ਫੜਿਆ, ਪਾਣੀ।
ਤੇਰਾ ਭਲਾ, ਮੈਂ ਤਾਂ ਬਾਪੂ ਲੱਭ ਜਾਣਾ ਤੇ ਤੂੰ ਤੂੰ ਗਵਾ ਜਾਣਾ।
ਸੱਚੀ ਮੈਂ ਰਾਤ
ਕਿਆ ਪਈ ਆਹ ਬਾਪੂ ਲੱਭ ਜਾਣਾ ਤੇ ਤੂੰ ਗਵਾ ਜਾਣਾ।
ਪੂਰੀ ਰਾਤ ਨੀ ਮੈਂ ਸੁੱਤੀ ਭਰਾਵਾ। ਹੁਣੇ ਮੈਂ ਠੰਡ ਚ ਸਕੂਟੀ ਤੇ ਆਏ ਅਸੀਂ, ਮੇਰਾ ਬੱਚਾ ਵਿਚਾਰਾ
ਅੱਛਾ।
ਇਹ ਆ ਦੇਖੋ, ਸੁਜਾਨਪੁਰ ਦੇ ਪਿੰਡ ਗੁਗਰਾਂ ਨਿਵਾਸੀ ਤਰਸੇਮ ਮਸੀਹ ਪਿਛਲੇ ਇੱਕ ਮਹੀਨੇ ਤੋਂ ਲਾਪਤਾ ਨੇ, ਪਰਿਵਾਰ ਦੇ ਲੋਕਾਂ ਦੇ ਲੱਭਣ ਦੀ ਮਦਦ।
ਗੱਡੀ ਚਲਾ।
ਇਹ ਦੇਖੋ, ਮੈਂ ਤਾਂ ਮੰਮਾ, ਇਹ ਨਿਊਜ਼ 'ਚ ਦਿੱਤਾ ਸੀਗਾ, ਲੋਕਲ ਨਿਊਜ਼ ਸੀਗੀ।
ਉਦੋਂ ਮੇਰੇ ਸੱਟ ਲੱਗੀ ਦੀ।
ਮੰਮਾ ਦੇ ਸੱਟ ਲੱਗੀ ਹੋਈ ਸੀਗੀ।
ਇਹ ਤਾਂ ਰਾਤ ਹੀ ਮੈਨੂੰ ਫੋਨ ਕੀਤਾ ਨਾ।
ਅਸੀਂ ਤਾਂ ਰਾਤ ਹੀ ਆ ਚੱਲੇ ਹਾਂ।
ਭਾਜੀ ਪਾਣੀ ਦੇਣਾ ਡੇਰਾ ਬਾਬਾ ਨਾਨਕ ਤੋਂ।
ਮੈਂ ਰਮਦਾਸ ਲਾਗੇ ਪਿੰਡ ਹੈ ਮੇਰਾ ਨਾਮ।
ਅੱਛਾ, ਰਮਦਾਸ ਕੋਲੋਂ ਆਏ।
ਮੈਂ ਜਾਣਨਾ ਯਾਰ ਕਿ ਕਿਹੜਾ
ਓਪਨ ਨਹੀਂ ਹੁੰਦੀ, ਲਿੰਕ ਨਹੀਂ ਓਪਨ ਹੁੰਦੀ।
ਇਹ ਮੈਨੂੰ ਰਾਤ ਫੋਨ ਕਰੇ, ਭਾਜੀ ਅਸੀਂ ਆਉਣ ਲੱਗੇ ਆ। ਮੈਂ ਕਿਹਾ ਵੀ ਸ਼ਦੈਣੇ ਹੁਣ ਤੇ ਧੁੰਦ ਇੰਨੀ ਪਈ ਹੈ ਤੇ ਤੁਸੀਂ ਆਉਣਾ
ਅਸੀਂ ਤਾਂ ਸਵੇਰੇ ਪੰਜ ਵਜੇ ਦੇ ਚੱਲੇ ਆ ਵੀਰ।
ਤੁਸੀਂ, ਮੈਂ ਕਿਹਾ ਸਵੇਰੇ ਆ ਜਾਓ ਕੋਈ ਨੀ।
ਤੁਸੀਂ ਫੋਨ ਵੀ ਕਾਫੀ ਲਾਉਣ ਦੇ ਲ- ਕਿੱਦਾਂ ਫਿਰ ਇੱਥੋਂ ਦਾ ਐਡਰੈਸ ਕਿੱਦਾਂ ਪਤਾ ਲੱਗਾ ਫਿਰ?
ਇਹ ਮੇਰੇ ਜਿਹੜੇ ਕੁਲੀਗਸ ਨੇ ਨਾ, ਉਹ ਤਰਨ ਤਾਰਨ ਜੋਬ ਕਰਦੇ ਆ।
ਇਹ ਵੀ ਸਾਡਾ ਘਰ ਹੋਏਗਾ।
ਓਕੇ।
ਹਾਂਜੀ, ਉਹਨਾਂ ਦੇ ਥਰੂ ਮੈਂ ਤੁਹਾਡਾ ਮਤਲਬ ਐਡਰੈਸ ਕਢਵਾਇਆ। ਉਹ ਤੁਹਾਨੂੰ ਚੰਗੀ ਤਰ੍ਹਾਂ ਜਾਣਦੇ ਨੇ, ਹਰਪ੍ਰੀਤ ਸਿੰਘ।
ਓਕੇ।
ਤਰਨ ਤਾਰਨ ਦੇ ਨੇ, ਇਹਨਾਂ ਨੇ ਮੈਨੂੰ ਦੱਸਿਆ ਸੀਗਾ। ਹਰਪ੍ਰੀਤ ਸਰ ਨੇ ਹਜੇ ਆਪਣੀ ਫੋਟੋ ਨਹੀਂ ਲਗਾਈ ਹੈਗੀ। ਚੋਹਲਾ ਸਾਹਿਬ ਦੇ ਨੇ ਇਹ, ਚੋਹਲਾ ਸਾਹਿਬ ਦੇ ਨੇ, ਤੁਹਾਨੂੰ ਚੰਗੀ ਤਰ੍ਹਾਂ ਜਾਣਦੇ ਨੇ। ਜਦੋਂ ਮੈਂ ਇਹਨਾਂ ਨੂੰ ਵੀਡੀਓ ਭੇਜੀ ਸੀ ਨਾ ਕਿ ਵੀਰੇ ਮਤਲਬ ਮੇਰੇ ਪਾਪਾ ਇੱਧਰ ਨੇ ਤੇ ਇਹਨਾਂ ਵੀਰੇ ਕੋਲ, ਤੇ ਕਹਿੰਦੇ ਮੈਮ ਤੁਸੀਂ ਸਵੇਰੇ ਪਹੁੰਚੋ, ਮੈਂ ਸਾਰਾ ਕੁਝ ਦੱਸ ਦੂੰਗਾ। ਤਾਂ ਉਹ ਆਏ ਸੀਗੇ, ਦੱਸ ਕੇ ਗਏ ਆ, ਬਿਜੀ ਸੀਗੇ।
ਤਾਂ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੇ ਤੇ ਤੁਹਾਡੀ ਸੇਵਾ ਦਾ।
ਹਾਂ, ਬੜਾ ਧੰਨਵਾਦ ਆ ਭਰਾਵਾ, ਰੱਬ ਤੁਹਾਨੂੰ ਬਹੁਤ।
ਧੰਨਵਾਦ ਸੇ ਭੈਣੇ, ਉਹ ਛੋਟਿਆਂ ਛੋਟਿਆਂ ਬੱਚਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਫੋਨ ਲਾ ਕੇ ਦੱਸਿਆ, ਕਿਉਂਕਿ ਜੇਕਰ ਉਹ ਬੱਚੇ ਫੋਨ ਲਾ ਕੇ ਨਾ ਨਾ ਦੱਸਦੇ ਜੀ, ਉੱਥੇ ਬਾਬੇ ਨੇ ਭੁੱਖੇ ਮਰ ਜਾਣਾ ਸੀਗਾ,
ਹਾਂ
ਹਾਂ, ਸਹੀ ਗੱਲ ਹੈ।
ਹਾਂ।
ਕਿੰਨੇ ਮੈਂ ਕੋ ਮੇਰੇ ਕੋਲ ਉੱਠਣਾ ਉੱਥੇ ਵੀ
ਧਿਆਏ ਧਿਆਏ ਹੀ ਮਰ ਜਾਣਾ ਸੀਗਾ। ਕਿਉਂਕਿ ਕਾਰਨ ਕੀ ਆ ਕਿ ਉੱਥੇ ਉੱਥੇ ਦੋ ਦੋ ਤਿੰਨ ਤਿੰਨ ਕਿਲੋਮੀਟਰ ਤੱਕ ਏਰੀਏ ਤੱਕ ਕੋਈ ਵੀ ਅ, ਹੈਗਾ ਨਹੀਂ ਸੀਗਾ, ਮਤਲਬ ਘਰ ਨਹੀਂ ਸੀ ਹੈਗਾ। ਸ਼ਾਮ ਦਾ ਟਾਈਮ ਸੀਗਾ ਤੇ ਉੱਥੇ ਨਾ ਰਾਤ ਨੂੰ ਸਾਰਾ ਦਰਿਆਈ ਏਰੀਆ ਨਾ,
ਘਰ ਵੀ, ਉੱਥੇ ਵੀ ਤੈਨੂੰ ਮੈਂ ਰੋਟੀ ਖਵਾਣੀ, ਤੂੰ ਰਾਤ ਵੀ ਖਲੋਤਾ।
ਚੁੱਪ ਕਰ।
ਦਰਿਆਈ ਏਰੀਆ, ਰਾਤ ਨੂੰ ਉੱਥੇ ਜਾਨਵਰ ਵੀ ਬਹੁਤ ਆਉਂਦੇ ਆ, ਜੰਗਲੀ ਜਾਨਵਰ ਜੇ ਵੀ ਦਰਿਆਈ ਏਰੀਆ ਜੇ ਨਾ, ਜਿਵੇਂ ਆਏ ਨੇ ਬਘਿਆੜ
ਹਾਂਜੀ।
ਇੱਥੋਂ ਕਿੰਨੀ ਕੁ ਦੂਰ ਆ?
ਬਘਿਆੜ। ਇੱਥੋਂ ਸੁਲਤਾਨਪੁਰ ਲੋਧੀ ਸੁਣਿਆ? ਸੁਲਤਾਨਪੁਰ ਲੋਧੀ
ਮੈਂ
ਨਾ ਸੁਣਿਆ ਹੋਇਆ ਵਾ ਤੁਹਾਡਾ।
ਬਾਬੇ ਨਾਨਕ ਦੀ ਧਰਤੀ, ਬਾਬੇ ਨਾਨਕ ਦੀ ਧਰਤੀ ਆ ਉਹ।
ਮੈਂ ਤੇ ਮੈਂ ਤੇ ਇੱਧਰ ਰਹਿੰਦਾ ਸੀ।
ਹਾਂਜੀ।
ਸੁਲਤਾਨਪੁਰ ਲੋਧੀ ਤੋਂ ਲੈ ਕੇ ਆਇਆ ਹੈਗਾ। ਤੇ ਵੈਸੇ ਤੇ ਸਾਡੇ ਕੋਲ ਕਿਉਂਕਿ ਦਰਿਆ ਵਿੱਚ ਪੈਂਦਾ, ਇੱਥੋਂ ਤਾਂ ਹੈਗਾ ਸਾਰਾ ਪੰਦਰਾਂ ਕਿਲੋਮੀਟਰ ਏਰੀਆ ਵਾ, ਪਰ ਦਰਿਆ ਵਿੱਚ ਪੈਂਦਾ ਕਰਕੇ ਨਾ ਉੱਪਰੋਂ ਦੀ ਫਿਰ ਜਾਣਾ ਪੈਂਦਾ ਵਾ।
ਅੱਛਾ ਅੱਛਾ।
ਅੱਛਾ ਅੱਛਾ।
ਠੀਕ ਹੈ ਜੀ, ਉੱਥੋਂ ਉੱਤੋਂ ਦੀ ਮੈਂ ਚਾਲੀ ਕਿਲੋਮੀਟਰ ਉੱਪਰ ਦੀ ਘੁੰਮ ਕੇ ਗਿਆ।
ਉਹ ਝੋਨੇ ਉਹ ਕਹਿੰਦੇ
ਹੂੰ।
ਆਉਂਦੇ ਫਿਰ ਕੱਢ ਕੇ ਖਾਣੀ
ਨਾ ਝੋਨਾ ਲਾਵੇ
ਉਹਦੇ ਫਿਰ ਇੱਧਰ ਦੇ ਪਹਿਲਾਂ ਪਤਾ ਨਹੀਂ ਸੀ ਨਾ ਬਾਬਾ ਇੱਧਰਲੇ ਬੰਨੇ ਆ, ਸੁਲਤਾਨਪੁਰ ਏਰੀਏ ਦੇ ਵਿੱਚ ਪੈ ਜਾਂਦਾ ਉਹ ਪਿੰਡ ਆ, ਬਾਊਪੁਰ ਪਿੰਡ ਸੀਗਾ।
ਹਾਂ ਹਾਂ।
ਆਇਆ ਪਤਾ ਨਹੀਂ ਕਿੱਦਾਂ ਉਹਦੇ ਤੇ ਕਿਤਨਾ ਉੱਥੇ ਚਲ ਗਿਆ ਸੀ, ਕਾਹਤੇ ਆਇਆ ਚੜ ਕੇ?
ਹੂੰ।
ਉੱਥੇ ਵੀ ਤਾਂ ਗਿਆ ਸੀ ਤੇ ਹੁਣ ਅਟਾਰੀ ਵੀ ਜਾਣਾ ਪੈਣਾ।
ਪਤਾ
ਜਾਣਾ ਵਾ ਕਿ ਰਹਿਣਾ ਸਾਡੇ ਕੋਲ?
ਮੈਂ ਆਪਣੇ ਝੋਨਾ ਨਹੀਂ ਵੱਢਣਾ ਨਹੀਂ ਹੋਵੇਗੀ।
ਬੜੇ ਸਿਹਤ ਹੀ ਜਦੋਂ ਘਰੋਂ ਗਏ ਆ।
ਮੈਮ ਸੀ ਨਹੀਂ।
ਮੈਂ ਤਾਂ ਕੀਤਾ ਕਿੰਨੇ ਧੱਕੇ ਥੋੜੇ ਖਾਦੇ ਹੋਣਗੇ।
ਹਾਂ, ਧੱਕੇ ਥੋੜੇ ਖਾਦੇ ਵਿਚਾਰੇ ਨੇ।
ਹੂੰ ਹੂੰ।
ਪੈਂਦੀ
ਹਾਂਜੀ।
ਅਸੀਂ ਉਧਰ ਹੀ ਲੱਭਦੇ
ਉਧਰ
ਏਦਾਂ ਦੇ ਸੀਗੇ ਪਹਿਲਾਂ ਇਹ।
ਰਹੇ ਨਾ ਮਾਧੋਪੁਰ।
ਸਾਂਬੇ ਸਾਂਬੇ ਦੱਸ ਪੈਂਦੀ ਇਹਨਾਂ ਦੀ।
ਅੱਛਾ ਅੱਛਾ।
ਹੂੰ।
ਅਸੀਂ ਆਖਿਆ ਉਧਰ ਫੋਨ ਵੀ ਨਹੀਂ ਚੱਲਦੇ।
ਹੈ ਆਹ ਫੋਟੋ, ਅੱਛਾ ਇਹ ਫੋਟੋ ਤੁਹਾਡੇ ਕੋਲ
ਹਾਂਜੀ, ਕਾਫੀ ਫੋਟੋ ਵੀ।
ਕਟਿੰਗ ਸੀ ਇਹਨਾਂ ਦੀ?
ਹਾਂ।
ਹਾਂਜੀ, ਕਟਿੰਗ ਸੀਗੀ।
ਆਹ ਤਾਂ ਮੈਨੂੰ ਲੱਗਦਾ ਨਾ ਇਦਾਂ ਹੀ ਦਾੜੀ ਦੂੜੀ ਆ ਗਈ ਹੈ ਨਾ ਵੀ
ਹਾਂਜੀ, ਆ ਗਈ।
ਆ ਦਾੜੀ ਤੇ ਬਾਹਰ ਫਿਰ ਫਿਰ ਕੇ ਹੋਈ।
ਮਿਲੇ ਮਿਲੇ ਕੇ ਫੇਰ ਫੁਰ ਕੇ। ਅੱਛਾ।
ਹੁਣ ਕਟਾਈ ਨਹੀਂ ਤੇ ਫਿਰ।
ਨਹੀਂ, ਕਾਫੀ ਜ਼ਿਆਦਾ ਮਤਲਬ ਸਮਾਰਟ ਸੀਗੇ ਬਹੁਤ, ਮਤਲਬ
ਆ ਉਹ
ਜਾਵਾਂਗੇ ਤੈਨੂੰ
ਇਹਨਾਂ ਦਾ।
ਆ ਉਹ ਪੰਜਾਬੀ ਪੜ੍ਹ ਪੁੜ੍ਹ ਲੈਂਦੇ
ਸਾਰਿਆਂ ਨੂੰ ਸੱਦਾਂਗੇ ਉੱਥੇ।
ਹਾਂ।
ਸੀਗੇ, ਰਸਤੇ 'ਚ ਜੋ ਲਿਖਿਆ ਪੜ੍ਹਦੇ ਸੀ। ਫਿਰ ਇਹ ਵੀ ਦੱਸਿਆ ਵੀ ਅਸੀਂ ਮਸੀਹ ਪਰਿਵਾਰ ਚੋਂ ਆ।
ਹਾਂਜੀ ਹਾਂਜੀ।
ਹੂੰ
ਹਾਂ
ਨਹੀਂ, ਇਹ ਮਤਲਬ ਏਦਾਂ ਰਹਿੰਦੇ ਜਿੱਦਾਂ ਵਿੱਚ ਵਿੱਚ ਗੱਲਾਂ ਸਹੀ ਵੀ ਕਰਦੇ ਆ।
ਹੂੰ।
ਹੂੰ।
ਹਾਂ
ਕਿਉਂਕਿ ਮੈਂ ਅਸੀਂ ਤੇ ਅਸੀਂ ਜਿੱਦਾਂ ਕੁਸ਼ਤੀ ਲੜਦੇ ਆ, ਭਲਵਾਨ ਆ, ਤੇ ਅਸੀਂ ਉੱਥੇ ਮਤਲਬ।
ਅੱਛਾ, ਕੁਸ਼ਤੀ ਲੜਦੇ?
ਹਾਂ।
ਹਾਂਜੀ ਭਾਜੀ,
ਹਾਂਜੀ।
ਮੈਂ ਵੀ ਭਲਵਾਨ ਦਾ ਬਣਿਆ ਵਾਂ।
ਹਾਂਜੀ ਭਲਵਾਨ।
ਕਿਹੜੇ ਦਾ ਜੀ?
ਆਹ
ਸ਼ਾਲੀ ਭਲਵਾਨ ਸੁਣਿਆ?
ਹਾਂਜੀ ਹਾਂਜੀ।
ਕਿੱਥੋਂ ਦਾ?
ਸ਼ੇਰ ਵਾਲਾ।
ਕਿੱਥੋਂ ਦਾ?
ਸ਼ੇਰੋਂ ਵਾਲਾ।
ਮੇਰਾ ਸਕਾ ਮਾਮਾ ਜੀ।
ਅੱਛਾ ਅੱਛਾ।
ਉਹ ਭੈਣ ਉਹਦੀ।
ਠੀਕ ਠੀਕ।
ਹਾਂ ਹਾਂ।
ਅੱਛਾ।
ਸ਼ੇਰੋਂ ਵਾਲੇ, ਸ਼ੇਰੋਂ ਗਹਿਰੀ ਹੋਣੀ ਵੀ।
ਗਹਿਰੀ ਹੋਣੀ ਆ ਹਾਂ।
ਹਾਂਜੀ ਹਾਂਜੀ, ਗਹਿਰੀ ਹੋਣੀ ਸਾਡੇ ਆ।
ਹਾਂਜੀ ਹਾਂਜੀ।
ਜਿਹੜਾ ਆਪਣਾ ਜੋਗਿੰਦਰ ਸਿੰਘ
ਆ ਜੇ ਪੂਰੇ ਮਤਲਬ
ਆ ਹੀ ਆ।
ਭਲਵਾਨ ਆ, ਪਰਸਨ ਸਿੰਘ ਆ, ਉਹ ਸਾਡੇ
ਮੈਂ, ਮੰਮਾ, ਇਹ ਮੇਰੇ ਜੀਜੂ ਨੇ।
ਅੱਛਾ, ਆ
ਹਾਂ, ਇੱਥੇ
ਆਪ ਹੀ ਆ।
ਆ ਫੋਟੋ ਆ,
ਬਿਲਕੁਲ ਠੀਕ ਨੇ।
ਹਾਂਜੀ, ਵੀਰ ਮੇਰਾ ਪੂਰਾ ਗਿਆ।
ਆ ਸੰਜੇ ਇਹਨਾਂ ਦੀ ਫੋਟੋ ਆ। ਹਮ।
ਅੱਛਾ ਅੱਛਾ।
ਇਹ ਇੱਥੇ ਆਂਦੇ ਇਹ ਵੀ।
ਤੇ ਤੁਹਾਡੀ ਰਿਹਾਇਸ਼ ਕਿੱਥੇ ਦੱਸੀ ਤੁਸੀਂ?
ਮੈਂ ਰਮਦਾਸ ਲਾਗੇ ਪਿੰਡ ਹੈ ਮਾਨ ਸਾਡਾ।
ਅੱਛਾ, ਰਮਦਾਸ ਮਾਨਗੜ੍ਹ। ਰਮਦਾਸ ਤੋਂ ਵੀ ਇੱਕ ਵੀਰ ਲੈ ਕੇ ਆਂਦਾ ਥੋੜੇ ਦਿਨ ਹੋਏ ਮੈਂ।
ਹਾਂ,
ਚਲੋ ਧੰਨਵਾਦ ਮੈਂ ਕਰਦਾ ਵਾਂ ਸਾਰੀ ਸੰਗਤ ਦਾ ਵੀ ਜਿਨ੍ਹਾਂ ਦੇ ਸਹਿਯੋਗ ਨਾਲ ਆਪਾਂ ਇੱਕ ਪੁਲ ਦਾ ਸਹਾ ਪੁਲ ਬਣ ਗਏ ਆ,
ਹਾਂ, ਜਿਨ੍ਹਾਂ ਨੇ ਸਾਂਭਿਆ ਸੀ ਉਹਨਾਂ ਦਾ।
ਬਹੁਤ ਸ਼ੁਕਰਗੁਜ਼ਾਰ ਹਾਂ।
ਵੀ ਜਿਨ੍ਹਾਂ ਨੂੰ ਵੀਰਾਂ ਨੂੰ ਲੱਭਦਾ ਵਾ ਉਹ ਵੀ ਆਪਾਂ ਨੂੰ ਫੋਨ ਲਾ ਦਿੰਦੇ ਆ, ਤੇ ਜਾਂ ਜਿਨ੍ਹਾਂ ਦਾ ਗਵਾਚਾ ਹੁੰਦਾ ਵਾ ਉਹ ਵੀ ਭੈਣ ਭਰਾ ਆਪਾਂ ਨੂੰ ਫੋਨ ਲਾ ਦਿੰਦੇ ਆ।
ਉਹਨਾਂ ਲਿਆਇਆ।
ਤੇ ਬਾਕੀ ਬਹੁਤ ਕਿਸਮਤ ਵਾਲਾ ਪਰਿਵਾਰ ਵਾ ਕਿ ਜਿਨ੍ਹਾਂ ਨੂੰ ਚਾਹੇ ਛੇ ਮਹੀਨੇ ਹੋ ਗਏ ਆ, ਛੇ ਮਹੀਨੇ ਦਾ ਟਾਈਮ ਤੇ ਬਹੁਤ ਜ਼ਿਆਦਾ ਹੁੰਦਾ ਵਾ, ਪਰ ਮਿਲ ਗਿਆ ਵਾ। ਕਈਆਂ ਦੇ ਲੱਭਦੇ ਹੀ ਨਹੀਂ ਆ। ਇੱਕ ਭੈਣੇ ਮੈਂ ਤੁਹਾਨੂੰ ਦੱਸਾਂ, ਮਹੀਨਾ ਇੱਕ ਹੋ ਗਿਆ ਸੀ, ਮੁੰਡਾ ਗਵਾਚਾ ਸੀਗਾ ਵੀਰ ਵਾਂਗੂ,
ਹਾਂਜੀ।
ਅੱਛਾ।
ਠੀਕ ਹੈ ਜੀ। ਉਹਨਾਂ ਲੋਕੇਸ਼ਨ ਕਢਾਈ, ਲੋਕੇਸ਼ਨ 'ਤੇ ਅਸੀਂ ਉਹਨੂੰ ਲੱਭਦੇ ਰਹੇ ਲੱਭਦੇ ਰਹੇ ਤੇ ਕੱਲ੍ਹ ਉਹਦੀ ਡੈੱਡ ਬੋਡੀ ਲੱਭੀ ਬੰਦੇ ਦੀ।
ਹਾਂਜੀ। ਓਹੋ।
ਆਹ ਹੁਣ ਤੁਸੀਂ ਇਹ ਮਤਲਬ ਪੰਜ ਮਹੀਨੇ ਹੋ ਗਏ ਇਹਨੂੰ ਚਾਚੇ ਨੂੰ, ਚਾਚਾ ਲੱਗਦਾ ਸਾਡਾ।
ਹਾਂ, ਤੇ ਹੜ੍ਹ ਬੜੇ ਆਏ ਤੇ ਅਸੀਂ ਤੇ
ਹੂੰ
ਤੇ ਅਸੀਂ ਅਸੀਂ ਸੋਚਦੇ ਸੀ ਵੀ ਜਿੱਦਾਂ ਪਾਣੀ ਨਹੀਂ ਆਏ ਪਿੱਛੇ,
ਉਹੀ ਕਹਿੰਦੇ ਆ, ਪਤਾ ਨੀ ਕਿਤੇ। ਹਾਂ ਹਾਂ,
ਹੂੰ
ਅਸੀਂ ਆਖਿਆ ਹੜ੍ਹ ਹੁੜ ਆਏ ਆ, ਪਤਾ ਨਹੀਂ ਕਿਤੇ ਚੱਲ ਹੈਗਾ ਵੀ ਆ ਕਿ ਨਹੀਂ ਹੈਗਾ।
ਤੇ ਰੁੜ ਰੁੜ ਗਿਆ ਕਿਤੇ ਜਾਂ ਹੈਗਾ ਵੀ ਆ ਕਿ ਨਹੀਂ, ਅਸੀਂ ਤੇ
ਹੂੰ
ਅ-
ਆਪਣੇ।
ਮਾਤਾ ਜਿਹਦਾ ਤੇ ਚਲੇ ਜਾਂਦਾ ਵਾ ਹਨਾ, ਉਹਨੂੰ ਤੇ ਧਰਵਾਸਾ ਹੋ ਜਾਂਦਾ ਵੀ
ਹਾਂਜੀ।
ਹਾਂਜੀ
ਚਲੇ ਗਿਆ।
ਆਹੀ ਤੇ ਬੰਦੇ
ਹਾਂਜੀ।
ਜਿਹਦਾ ਐਦਾਂ ਘਰੋਂ ਗਿਆ ਹੋਵੇ ਉਹਨੂੰ
ਉਦਾਂ ਕਰਕੇ ਦਰਿਆ ਨਾਲ
ਹਾਂਜੀ, ਸਾਨੂੰ ਚੋਰਾ ਲੱਗਿਆ ਹੋਇਆ ਸੀ
ਤੇ ਝੋਰਾ ਹੀ ਲੱਗਾ ਰਹਿੰਦਾ ਹਨਾ।
ਝੋਰਾ ਹੀ ਲੱਗੇ ਦਾ ਸੀ।
ਨਾ, ਸਾਨੂੰ
ਹਾਂ
ਜਦੋਂ ਮੈਂ ਦੁਆ ਕਰਦੀ ਹਾਂ, ਮੈਨੂੰ ਕੱਲ ਪਰਸੋਂ ਦਾ
ਚੋਰਾ ਲੱਗਿਆ ਹੋਇਆ ਸੀ।
ਆਈ ਖੁਦ
ਨਾ ਉਹ ਆਵਾਜ਼ ਆਂਦੀ ਸੀ
ਹਾਂ
ਵੈਲਡਰ
ਇਹਦੇ ਪੈਰਾਂ ਦੀ,
ਅੱਛਾ,
ਇਲੈਕਟ੍ਰੀਸ਼ੀਅਨ ਰਿਹਾ ਮੈਂ।
ਤੇ ਮੈਨੂੰ ਪਤਾ ਸੀ ਮੇਰੇ ਪਰਮੇਸ਼ਰ ਨੇ ਇਹਨੂੰ ਲੈ ਕੇ ਆਉਣਾ।
ਮੇਰੀਆਂ ਤੀਹ ਮੋਟਰਾਂ ਲੱਗੀਆਂ, ਗੱਲਾਂ
ਤੇ ਲੱਭ ਲੈਣਾ ਫਿਰ ਪਰਮੇਸ਼ਰ ਨੇ।
ਹਾਂ, ਉਸ ਖੁਦਾ ਨੇ ਲੱਭ ਲਿਆ।
ਮੇਰੀਆਂ ਤੇ
ਚਲੋ ਵਾਹਿਗੁਰੂ ਭਲਾ
ਆਈ ਆ
ਹਾਂਜੀ, ਭਲਾ ਕਰੇ ਸਭ
ਕਰੇ ਸਾਰਿਆਂ ਦਾ
ਤੇ ਗੱਲ
ਦਾ।
ਤੇ ਧੰਨਵਾਦ ਸੰਗਤ ਦਾ ਜਿਹੜੇ ਸਹਿਯੋਗ ਕਰਦੇ ਆ।
ਕਰਦੇ ਜਿਹੜੀ ਤੁਸੀਂ ਆਨੇ ਉਹ ਨਹੀਂ ਸਾਡੇ ਸਾਡੇ ਚ
ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਇੰਨਾ ਬੜਾ।
ਹੂੰ
ਉਹ ਕਹਿੰਦੇ ਹੱਥ
ਹਾਂ।
ਠੀਕ ਆ, ਮਿਲ ਲਿਆ ਵਾ ਬਾਬਾ, ਠੀਕ ਆ। ਹੁਣ ਇਹਨਾਂ ਨੂੰ ਘੱਲ ਦਈਏ
ਨਹੀਂ, ਹਾਲੇ ਮੈਂ ਜਾ
ਹੈ?
ਨਾਲ ਕੀ ਜਾਣਾ ਤੇ ਇੱਥੇ ਰਹਿ।
ਨਹੀਂ ਨਹੀਂ, ਇਹ ਮਿਲ ਲਈ ਆਏ, ਤੈਨੂੰ ਲੈਣ ਨਹੀਂ ਆਏ।
ਮੈਂ ਲੈਣ ਨਹੀਂ ਆਈ।
ਨਹੀਂ ਲੈਣਾ ਇਹ।
ਆ ਭੈਣ ਨੂੰ ਪੁੱਛ ਲੈਣੇ, ਭੈਣੇ ਕਿੱਦਾਂ ਲੈਣਾ ਕਿ ਮਿਲਣਾ ਜੇ?
ਲੈਣਾ ਹੈ।
ਨਹੀਂ ਕਿਹਾ ਮਿਲਣਾ ਕਿ ਮਿਲਣਾ ਹੈ।
ਮਿਲਣਾ ਹੈ ਡੈਡ ਜੀ।
ਆ ਮੈਨੂੰ ਖਾ ਲੈਣ ਦੇ, ਮੈਨੂੰ ਭੁੱਖ ਲੱਗੀ।
ਰੋਟੀ
ਹਾਂ,
ਤੁਹਾਨੂੰ ਤਾਂ ਬਾਬਾ ਬਾਬਾ ਤੰਗ ਕੀਤਾ ਹੋਣਾ।
ਰੋਟੀ ਨਹੀਂ ਖਾਧੀ? ਹੈਂ? ਨਹੀਂ ਤੰਗ ਤੇ ਨਹੀਂ ਇਦਾਂ, ਬਸ ਇਹਨੇ ਇਹੋ ਗੱਲ ਕਹੀ ਜਾਣੀ ਸੀ ਵੀ ਮੈਨੂੰ ਵੀ ਮੈਂ ਘਰੇ ਜਾਣਾ ਵਾ, ਇਹੋ ਪੁੱਛਦਾ ਹੁੰਦਾ ਮੈਨੂੰ, ਜ਼ਿਆਦਾ ਤੰਗ ਨਹੀਂ ਕਰਦਾ ਹੁੰਦਾ।
ਅੱਛਾ।
ਅੱਛਾ, ਮੈਂ ਘਰੇ ਜਾਣਾ।
ਅੱਛਾ, ਜ਼ਿਆਦਾ ਤੰਗ।
ਮੈਂ ਇਹੋ ਸੁਣਨਾ।
ਹਾਂ ਹੂੰ ਮੇਰਾ ਇੱਕ ਪਰਿਵਾਰ ਕਿੱਥੇ ਆ? ਨਾਂ ਬੜਾ ਹੀਰੋ ਜਿਹਾ ਰੱਖੇ ਰੋਮੀ ਹੈ। ਮੈਂ ਨਾਂ ਕੀ ਤੇਰਾ? ਮੈਂ ਆ ਕੋਈ ਫਲਾਨਾ ਸਿੰਘ ਹੋ ਜਾਂ ਫਲਾਨਾ ਹੋ, ਤੇ ਮੈਂ ਨਾਂ ਕੀ?
ਰੋਮੀ।
ਕਹਿੰਦਾ ਮੇਰਾ ਨਾਂ ਰੋਮੀ ਆ। ਮੈਂ ਕਿਹਾ ਕਮਾਲ ਹੋ ਗਈ।
ਤਾਂਹੀਓ ਤੇ ਉਹਨੇ ਵਹੁਟੀ ਨੇ ਪਛਾਣਿਆ।
ਆਹੋ, ਤੇ ਮੈਂ ਮੂੰਹ
ਹਾਂ।
ਉਹ ਵਹੁਟੀ ਗਵਾਂਢੀਆਂ ਦੀ ਨੇ
ਮਿੱਠਾ ਕਰ ਲਾਂ ਤੇ
ਡੈਡ ਜੀ ਫਸਟ ਬਿਮਾਰ ਹੋ ਚੁੱਕੇ।
ਵੇਖਿਆ ਜਦੋਂ, ਤੇ ਉਹਨੇ ਫਿਰ ਨਾਂ ਤੇ ਫਿਰ ਚੱਲਦਾ ਹੀ ਆ ਪਿੰਡ 'ਚ।
ਇੱਕ ਯਾਰ ਚਾਹ ਮੰਗਾਈ,
ਉਹ ਫਿਰ ਆਖਣ ਲੱਗੀ ਵੀ
ਨਹੀਂ, ਆਪਾਂ ਜਾਣਾ ਜੇ।
ਜਾ ਪਿਆ ਚਾਹ।
ਨਹੀਂ ਆਪਾਂ ਜਾਣਾ,
ਨਹੀਂ ਭਾਜੀ, ਮੇਰੀ ਗੱਲ ਸੁਣੋ।
ਨਹੀਂ ਭਾਜੀ, ਅਸੀਂ ਚੱਲਣਾ ਜੇ, ਅਸੀਂ ਲੇਟ ਹੋ ਜਾਣਾ।
ਨਹੀਂ ਮੈਂ ਮੇਰੀ ਗੱਲ ਸੁਣੋ, ਚਾਹ ਰਹਿਣ ਦਿਓ।
ਨਹੀਂ ਚਾਹ ਛਕ ਲਓ ਇੱਕ।
ਲੇਟ ਹੋਇਆ ਨਾ ਬਾਬੂ ਇਹ।
ਚਾਹ ਮੰਗਾ ਕੁਛ ਨੀ।
ਪ੍ਰਸ਼ਾਦਾ ਛਕਿਆ? ਪ੍ਰਸ਼ਾਦਾ ਛਕਿਆ ਜੀ?
ਹਾਂਜੀ, ਅਸੀਂ ਪ੍ਰਸ਼ਾਦਾ
ਯਾਰ ਹਾਏ
ਮੈਂ ਤੇ ਪੰਜ ਵਜੇ ਤੇ ਤੁਰੇ ਤੁਸੀਂ।
ਨਹੀਂ,
ਨਹੀਂ, ਅਸੀਂ ਤੇ ਮੇਰੇ ਕੋਲ
ਵੀ।
ਨਹੀਂ, ਵੀਰੇ ਘਰੋਂ ਆਏ ਨਾ।
ਆ ਗਏ ਆਪ।
ਅੱਛਾ,
ਅਸੀਂ ਤੇ ਗਿਆਰਾਂ ਕੁ ਵਜੇ ਤੁਰੇ ਘਰੋਂ ਰੋਟੀ ਰਾਟੀ ਖਾ ਕੇ।
ਤੁਹਾਡੇ ਕੀ ਲੱਗਦੇ ਨੇ?
ਇਹ ਸਾਡਾ ਮਤਲਬ ਮੇਰੇ ਡੈਡੀ ਦਾ ਡੈਡੀ ਮੇਰੇ ਦੀ ਮਾਸੀ ਦਾ ਮੁੰਡਾ, ਚਾਚਾ ਸਾਡਾ ਲੱਗਦਾ।
ਉਹ ਮੇਰਾ ਕੋਠਾ ਬਣਿਆ। ਅੱਛਾ ਅੱਛਾ।
ਅੱਛਾ ਅੱਛਾ,
ਹਾਂਜੀ।
ਹਾਂਜੀ।
ਡੈਡੀ ਦੀ ਮਾਸੀ ਦਾ ਮੁੰਡਾ।
ਹਾਂਜੀ।
ਚਲੋ ਮੈਂ ਤੁਹਾਡਾ ਨੰਬਰ ਵੀ ਕਰਦਾ।
ਪਰ ਅਸੀਂ ਨਾ ਮਤਲਬ ਮੈਂ ਮੇਰਾ ਵੱਡਾ ਮੁੰਡਾ।
ਚਲੋ ਵਾਹਿਗੁਰੂ ਭਲਾ ਕਰੇ।
ਵੱਡੇ ਵੀਰੇ ਨੇ, ਇਹ ਛੋਟਾ ਹੈ।
ਨਹੀਂ ਮਾਤਾ, ਜਿਹੜਾ ਔਖੇ ਸੌਖੇ ਟਾਈਮ ਖੜੇ ਉਹੀ ਬੱਚੇ ਹੁੰਦੇ ਆ।
ਹਾਂਜੀ ਹਾਂਜੀ।
ਰੁਪਿੰਦਰ, ਕੋਈ ਇੰਪੋਰਟੈਂਟ ਵਰਕ ਹੈ ਬੱਚੇ?
ਪਾ ਇੱਕ ਚਾਹ ਲਿਆ ਦੇ ਯਾਰ।
ਜਾਂ ਚਾਹ ਪਿਆ ਦੇ, ਕੋਈ ਨਹੀਂ ਕੱਟਦੇ, ਬੰਦ ਕਰ
ਇੰਪੋਰਟੈਂਟ ਵਰਕ ਹੈ ਬੱਚੇ? ਮੈਂ ਬਿਜ਼ੀ ਆ ਵੀਰੇ ਉਹਨਾਂ ਨਾਲ ਸੰਸਥਾ ਚ।
ਬਣਾਉਣੀ ਪੈਣੀ ਆ ਉਹਨਾਂ ਨੂੰ।
ਕਦੀ ਕਰਦੇ ਬੰਦ, ਸਾਰਿਆਂ ਨੂੰ ਪਿਆ ਦੇ ਕਰੀ।
ਹਾਂਜੀ।
ਨਹੀਂ ਭਾਜੀ,
ਬਾਬੇ ਪੀ ਲਓ, ਤੁਹਾਡੇ ਬਾਜਣਾ ਮੈਂ ਪੀ ਲਵਾਂ।
ਨਹੀਂ ਬਾਬੂ ਜੀ।
ਗੱਲ ਸੁਣੋ।
ਮਾਤਾ ਜੀ ਬਾਪੂ ਨਹੀਂ ਕਰਾਣੇ ਦੇ।
ਬਹੁਤ ਜ਼ਿਆਦਾ ਬਿਜ਼ੀ ਆ।
ਮੈਂ ਪੰਜ ਮਿੰਟ ਰੁਕਣਾ, ਮੈਂ ਬਿਜ਼ੀ ਹਾਂ ਬੱਚੇ।
ਮਾਤਾ ਕਿੰਨੀ ਕੁ ਚਾਰਜ?
ਥੋੜੀ।
ਕਿੰਨਾ ਕੁ ਚਾਰਜ ਹੈ?
ਬੜਾ ਹੀ ਆ।
ਇੰਨਾ ਇੰਨਾ ਵਿਆਹ ਤੇ ਜਾ ਕੇ ਸੀ।
ਰੱਬ ਨੇ ਚਲੋ ਘਰ ਬੈਠਾ ਵੀ ਰਹੇਗਾ ਨਾ, ਇੰਨਾ ਵੀ ਬੜਾ ਵਾ।
ਅੱਛਾ, ਉਹ ਤਾਂ ਜਿੱਦਾਂ ਦਾ ਹੀ ਬਾਬਾ ਲੱਗਦਾ ਮੈਨੂੰ, ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਵੀ ਸਤਾਉਂਦਾ ਹੋਊਗਾ।
ਨਾ।
ਹਨਾ?
ਨਾ।
ਜਿੱਦਾਂ ਦਾ ਲੱਗਦਾ।
ਨਾ, ਕਿਸੇ ਨੂੰ ਕਦੀ ਕੁਛ ਕਿਹਾ।
ਜਾਂ ਫਿਰ ਤੂੰ ਸਤਾਉਂਦੀ ਹੋਊਗੀ ਘਰ।
ਪਹਿਲੇ ਰਾਤ ਰਾਤ ਨੀਂਦ ਆ ਗਈ, ਰਾਤ ਨੀਂਦ ਆ ਗਈ?
ਰਾਤੀ ਅਸੀਂ ਸੁੱਤੇ ਨਹੀਂ ਸੀਗੇ।
ਅੱਛਾ।
ਬਿਲਕੁਲ ਸੁੱਤੇ ਅਸੀਂ ਸਵੇਰੇ ਸਵਖਤੇ ਹੀ ਤਿਆਰ ਹੋ ਗਏ ਸੀਗੇ ਤੇ ਅਹ, ਮੈਂ ਛੁੱਟੀ ਲਈ, ਫਿਰ ਜਲਦੀ ਜਲਦੀ ਅਸੀਂ ਘਰੋਂ ਆਏ ਤੇ ਫਿਰ ਭਾਜੀ ਕੋ ਆਏ, ਫਿਰ ਅਸੀਂ ਕਿਹਾ ਜਲਦੀ ਜਲਦੀ ਆਉਣਾ।
ਨਹੀਂ ਤਾਂ ਵੀ ਸ਼ੁਕਰ ਆ, ਸ਼ੁਕਰ ਆ ਤੁਸੀਂ ਦੂਰ ਦੇ ਹੀ ਨਹੀਂ, ਤੁਸੀਂ ਮੈਨੂੰ ਵੀ ਨਹੀਂ ਸੌਣ ਦੇਣਾ।
ਆ ਮੈਂ ਵੱਡਾ ਵੀਰ, ਮੈਂ ਇੰਨਾ ਕਾ ਖਾ ਵੀ ਲਾਂ।
ਆਹੋ, ਬਟਾਲੇ ਬੈਂਕ 'ਚ?
ਹਾਂਜੀ।
ਬਟਾਲੇ ਮੇਰਾ ਗੱਗੂ ਵੀਰ ਨਾਲ ਕਾਫੀ ਹੈਗਾ ਪਿਆਰ, ਉਹਨਾਂ ਕੋਲ ਮੈਂ ਜਾਂਦਾ ਰਹਿੰਦਾ ਨਾ।
ਪਹਿਲਾਂ ਵੀ ਪਹਿਲਾਂ ਤੇਰੇ ਨਾਲ ਵਾਈਏ
ਬਾਬਾ।
ਆ ਜਾਓ ਫਿਰ।
ਬਾਬਾ ਕਹਿੰਦਾ ਵੱਡਾ ਵੀਰ।
ਆਹੋ, ਪਾਪੇ ਦਾ ਤੇ ਵੀਰ ਆ, ਵੀਰ ਆ।
ਹਾਂ।
ਘਰ ਚੱਲੀਏ ਹੁਣ।
ਅੱਛਾ ਅੱਛਾ।
ਠੀਕ ਹੈ ਵੀਰ ਜੀ।
ਓਕੇ, thank you ਵੀਰ ਜੀ, ਧੰਨਵਾਦ ਤੁਹਾਡਾ।
ਚੰਗਾ ਭੈਣ ਜੀ।
ਓਕੇ ਬ੍ਰਦਰ, thank you, ਧੰਨਵਾਦ ਤੁਹਾਡਾ। ਇਹ ਵਿਚਾਰਾ ਨਾ ਰੋਣ ਲੱਗ ਪੈਂਦਾ ਜਦੋਂ ਕੋਈ ਫੈਮਿਲੀ ਲੈਣ ਆਉਂਦੀ ਹੈ ਨਾ, ਤੇ ਜੀ ਨੂੰ ਕੁਛ ਹੋਣ ਲੱਗ ਪੈਂਦਾ ਵੀ ਮੇਰੇ ਘਰ ਵਾਲੇ ਕਦੋਂ ਲੈਣ ਆਉਣਗੇ, ਹਨਾ? ਤੇ ਅ- ਜੋਬਨ ਦਿਖਾਈ ਸੰਗ ਜੀ, ਆ ਆ ਬੱਚਾ ਜਿਵੇਂ ਤੁਸੀਂ ਵੀਡੀਓ ਦੇਖਦੇ ਜੇ ਵੀ ਇਹ ਪ੍ਰਭਾਸ ਇਹਦਾ ਨਾਮ ਆ, ਤੇ ਜਦੋਂ ਵੀ ਕੋਈ ਫੈਮਿਲੀ ਇਦਾਂ ਆਪਣੇ ਨੂੰ ਲੈਣ ਆਉਂਦੀ ਹੈ, ਵਿਛੜਨ ਲੈਣ ਆਉਂਦੀ ਹੈ, ਤੇ ਇਹ ਵਿਚਾਰਾ ਮਨ ਭਰ ਆਉਂਦਾ ਵਾ ਕਿ ਮੇਰਾ ਪਰਿਵਾਰ ਕਦੋਂ ਲੈਣ ਆਊਗਾ। ਸੋ ਮੈਂ ਵੀਰ ਨੂੰ ਕਹਿੰਦਾ ਕਿ ਇਹਦਾ ਚੰਗੀ ਤਰ੍ਹਾਂ ਫੇਸ ਵਿਖਾਵੇ, ਤੇ ਇਹ ਆਪਣਾ ਐਡਰੈਸ ਇਹੋ ਦੱਸਦਾ ਵਾ ਕਿ ਡਾਲਾ ਵਾਲਾ ਰੋਡ ਦੱਸਦਾ ਵਾ। ਹੁਣ ਸਾਨੂੰ ਇਹ ਨਹੀਂ ਪਤਾ ਵੀ ਡਾਲਾ ਵਾਲਾ ਰੋਡ ਹੈ ਕਿੱਥੇ, ਕਿਉਂਕਿ ਲੋਕਲ ਏਰੀਆ ਵਾ। ਤੇ ਆਪਣੇ ਜੋਗਿੰਦਰ ਯਾਦਵ ਆਪਣੇ ਫਾਦਰ ਦਾ ਨਾਂ ਦੱਸਦਾ ਵਾ, ਤੇ ਮਾਤਾ ਦਾ ਨਾਂ ਕੀ ਸੀ? ਬਿਜਲੀ ਦੇਵੀ। ਬਿਜਲੀ ਦੇਵੀ ਆਪਣੀ ਮੰਮੀ ਦਾ ਨਾਂ ਦੱਸਦਾ ਵਾ, ਤੇ ਏਰੀਆ ਨਹੀਂ ਇਹਦਾ ਵਿਚਾਰੇ ਦਾ ਪਤਾ ਲੱਗਦਾ। ਸੋ ਇਸ ਵੀਡੀਓ ਦੇ ਜ਼ਰੀਏ ਕੋਈ ਵੀਰ ਭਰਾ ਇਹਨੂੰ ਜਾਣਦਾ ਹੋਵੇ ਤਾਂ ਜਰੂਰ ਸਾਡੇ ਨਾਲ ਸੰਪਰਕ ਕਰਿਓ। ਹੈਗਾ ਇਹ ਵੀਰ ਅ, ਪ੍ਰਵਾਸੀ ਆ, ਸੋ ਜਰੂਰ ਸੰਪਰਕ ਕਰਿਓ। ਤਿੰਨ ਸਾਲ ਤੋਂ ਮੇਰੇ ਕੋਲ ਆ, ਪਤਾ ਨਹੀਂ ਉਦੋਂ ਦੇ ਕਿੰਨੇ ਪਰਿਵਾਰ ਵਾਲੇ ਲ- ਆ ਗਏ ਆ, ਵਿਛੜੇ ਆ ਗਏ ਆ ਜਾਂ ਲੈ ਗਏ ਆ, ਪਰ ਇਹਦਾ ਪਰਿਵਾਰ ਨਹੀਂ ਹਜੇ ਤੱਕ ਮਿਲਿਆ। ਸੋ ਇਸ ਵੀਡੀਓ ਨੂੰ ਇੰਨੀ ਸ਼ੇਅਰ ਕਰਿਓ ਤਾਂ ਜੋ ਇਸ ਬੱਚੇ ਦਾ ਪਰਿਵਾਰ ਵੀ ਮਿਲ ਜੇ। ਚੰਗਾ ਮਾਤਾ ਜੀ, ਵਾਹਿਗੁਰੂ ਭਲਾ ਕਰੇ। ਆਏ ਕਾਤੇ ਤੁਸੀਂ?
ਗੱਡੀ ਹੈ।
ਅੱਛਾ ਅੱਛਾ, ਚਲੋ ਵਾਹਿਗੁਰੂ ਭਲਾ ਕਰੇ। ਆਜੋ।
ਉੱਥੋਂ ਤਾਂ ਅਸੀਂ ਸਕੂਟੀ ਤੇ ਆਏ ਸੀਗੇ ਵੀਰੇ ਕੋਲ, ਤੇ ਫਿਰ ਅੱਗੇ ਗੱਡੀ ਤੇ ਆਏ।
ਅੱਛਾ, ਰਮਦਾਸ ਤੱਕ ਨੂੰ?
ਹੁਣ ਹਾਂਜੀ, ਫਿਰ ਅੱਗੇ ਜੀਜੂ ਲੈਣ ਆਣਗੇ ਨਾ।
ਅੱਛਾ ਅੱਛਾ।
ਜੀਜੂ ਬਿਜ਼ੀ ਸੀਗੇ, ਉਹਨਾਂ ਦਾ ਆਪਣਾ ਟਰਾਂਸਪੋਰਟ ਦਾ ਬਿਜ਼ਨਸ ਹੈ।
ਚਲੋ ਵਾਹਿਗੁਰੂ ਭਲਾ ਕਰੇ। ਕਹਿੰਦੇ
ਕਹਿੰਦੇ ਸਰਮਨ ਸੇ ਮਿਲ ਲੋ। ਕਿਹੜਾ ਸਰਮਨ?
ਸਰਵਣ ਆਓ ਸਰਵਣ, ਇਹ ਵਿਚਾਰੇ ਨਹਾਉਂਦੇ ਧੋਂਦੇ ਇਹਨਾਂ ਨੂੰ।
ਮਾਂ ਵੀ ਮਿਲ ਲਈ।
ਹਾਂ, ਕਹਿੰਦਾ ਸਰਵਣ ਨੂੰ ਮਿਲਣਾ ਵਾ। ਹਾਂ।
ਚੰਗਾ ਬਾਬਾ।
ਹਾਂ।
ਚੰਗਾ, ਮੈਂ ਉਹਨੂੰ ਮਿਲ
ਮੇਲਾ ਮੇਲਾ ਉਹਨੂੰ ਮਿਲਣਾ।
ਇਦਾਂ ਨੇ ਸਾਰਾ।
ਇਹ ਸਾਰੇ ਇਹਨੇ ਚੱਲ ਆ ਜਾ ਹੁਣ, ਕਰਦੇ ਇਹਨੂੰ ਵੀ ਮਿਲਾ ਲਾ ਫਿਰ ਹੱਥ।
ਚੰਗਾ ਭਾ।
ਹਾਂ ਬਾਬੇ, ਆਪਣੇ ਕੱਪ- ਕੱਪੜੇ ਚੇਂਜ ਕਰ ਆਪਣੇ, ਜਾਨਾ ਗਿਆ ਉਧਰ, ਕੱਪੜੇ ਚੇਂਜ ਕਰ।
ਉਹ ਤੋਂ ਐਸ਼ ਕਰੋ, ਕੋਈ ਪਰਵਾਹ ਨਹੀਂ, ਇਹ ਵੀ ਘਰ ਮੇਰਾ ਵਾ।
ਆ ਜਾ ਹੁਣ।
ਆ ਜਾਓ, ਆ ਜਾਓ।
ਚੰਗਾ।
ਆਉਂਗੇ, ਮੇਰੇ ਨਾਲ ਆਉਣਾ ਤੁਸੀਂ ਵੀਰੇ ਨੂੰ ਮਿਲਣ ਮੈਂ ਆਵਾਂ।
ਇਹ ਉਧਰ ਜਾ, ਕੱਪੜੇ ਚੇਂਜ ਕਰਨਾ ਗਿਆ।
ਚੰਗਾ, ਜਾ ਕੇ।
ਹਮੇਸ਼ਾ ਮੇਰਾ ਹੱਥ ਫੜ ਕੇ ਜਿੱਥੇ ਨੇ ਉੱਥੇ ਚੱਲ ਜਾਂਦੇ ਆ।
ਕਿੰਨੇ ਮੋਟੇ ਸੀ ਇਹਦੇ ਘਰੋਂ।
ਉਹ ਜਨਰੇਟਰ ਮੇਰਾ
ਅੱਛਾ।
ਬੜੇ ਸੋਹਣੇ ਸੀਗੇ।
ਬੜੇ ਜਵਾਨ।
ਅਸੀਂ ਤਿੰਨੇ ਭੈਣ ਭਰਾ ਪਾਪਾ ਤੇ ਸਾਡੀ ਹਾਈਟ, ਸਾਡੀਆਂ ਅੱਖਾਂ, ਸਾਡਾ ਮਤਲਬ ਰੰਗ ਸਾਰਾ ਪਾਪਾ ਤੇ।
ਆਹੋ। ਮੇਰਾ ਵਾ।
ਕਹਿੰਦਾ ਜਨਰੇਟਰ ਮੇਰਾ ਵਾ, ਜਨਰੇਟਰ ਲੈ ਜਾਓ ਫਿਰ।
ਮੇਰਾ ਵਾ।
ਠੀਕ ਹੈ ਬਾਬੂ ਜੀ, ਸਤਿ ਸ਼੍ਰੀ ਅਕਾਲ।
ਚਲੋ।
ਮੇਰਾ ਤੇ ਆ ਜਿਹੜਾ ਤਰੇ ਕੁੱਬੀ ਆ ਵੀ ਮੇਰੀ।
ਚਲੋ।
ਆ ਤੇਰੇ
ਵੀ ਪੁੱਟ ਕੇ ਲੈ ਜਾ ਫਿਰ।
ਤਰੇ ਵੀ ਪੁੱਟ ਕੇ ਲੈ ਜਾ।
ਆਹੋ, ਤੇ ਜਿੱਥੇ ਲਾਣਾ ਉੱਥੇ ਸਾਰੇ ਕੋਲ ਆ। ਉਹ ਮੇਰੀ ਫੋਟੋ ਆ ਤੇ
ਉਹ ਫੋਟੋ ਵੀ ਮੇਰੀ ਆ।
ਖੋਲ ਰਾਜੂ, ਆ ਖੋਲ ਬੇਟਾ।
ਖੋਲੋ।
ਨਹੀਂ ਖੁੱਲਣ ਡਿਆ।
ਇੱਧਰ ਨਹੀਂ।
ਆ ਗਿਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਬੈਠੋ।
ਚਲੋ ਬੈਠੋ।
ਚਲੋ ਬੈਠੋ ਮੰਮੀ।
ਚਲੋ ਬੈਠੋ।
ਆਹੋ, ਤੇ ਮੈਂ
ਬੈਗ ਚੱਕ ਲੈ ਰਾਜੂ। ਵਿੱਚ ਮੰਮਾ ਤੁਸੀਂ, ਮੈਂ ਉਧਰੋਂ ਬਹਿ ਨਹੀਂ ਸਕਦੀ।
ਚੰਗਾ, ਧੰਨਵਾਦ ਵੀ ਤੁਹਾਡਾ। ਚੰਗਾ ਮਾਂ, ਵਾਹਿਗੁਰੂ ਭਲਾ ਕਰੇ।
ਰੱਬ ਤੈਨੂੰ ਬਹੁਤ ਬਰਕਤ ਦੇਵੇ।
ਧੰਨ ਗੁਰੂ ਰਾਮਦਾਸ।
ਇਹੋ ਜਿਹੇ ਕੰਮ ਕਰਨਾ ਪੁੱਤ ਤੂੰ। ਪੈਰ ਨੂੰ ਫਸਣ ਡਿਆ ਪੈਰ।
ਪਾਪੇ ਨੂੰ ਵੀ ਲਾ ਆਉਣਾ।
ਪਾਪਾ ਕਿੱਥੇ ਆ ਤੇਰਾ? ਚੱਲ।
ਪਾਪਾ ਪਿੱਛੇ ਆ।
ਕੋਈ ਗੱਲ ਨਹੀਂ, ਪਾਪੇ ਨੂੰ ਵੀ ਲੈ ਆਵਾਂਗੇ। ਚਲ ਅੱਗੇ ਹੋ।
ਮੇਰੇ ਮੇਰੇ ਨਾਲ ਹੋਵੋ।
ਕੁੜੀ ਨਾਲ ਹੋਵੋ।
ਮੇਰੇ ਨਾਲ ਹੋ ਜਾਓ।
ਚਲੋ।
ਚਲੋ ਠੀਕ ਹੈ ਵੀਰ ਜੀ।
ਓਕੇ, thank you ਜੀ। ਓਕੇ, ਧੰਨਵਾਦ ਜੀ।
ਚੰਗਾ ਬੇਟਾ।
ਓਕੇ ਜੀ, ਵਾਹਿਗੁਰੂ ਭਲਾ ਕਰੇ। ਇਹ ਭਲਾ ਕਿੱਥੋਂ ਲੈਂਦਾ ਪਤਾ? ਮੈਂ ਕਿ ਸਰਵਣ।